ਨੂੰ ਓਏ।
ਓਏ ਦਾ ਖਸਮਾ ਫੇਫੜਾ ਭੰਨਦਾ ਸੀ।
ਆ ਵੀ ਢਿੱਡ ਲਾਇਆ, ਕਿਵੇਂ ਆ?
ਆ ਦੇਖ, ਬੁਲਟ ਤਾਂ ਆ ਖੜਾ ਕਿੱਲੇ ਤੇ, ਤੂੰ ਕਹਿਣਾ। ਆਹ ਯਾਰ ਖੁੱਲਾ ਹੀ ਛੱਡ ਰੱਖਿਆ, ਕੁੰਡੀ ਲਾ ਦੀਏ, ਕੁੱਤਾ ਕੱਤਾ ਨਾ ਮਰ ਜੇ। ਆਹ ਉਹ ਮੈਸਾਂ ਵੀ ਧੁੱਪੇ ਹੀ ਖੜੀਆਂ, ਉਹ 10 ਵੱਜ ਰਹੇ ਨੇ, ਇਹਨਾਂ ਨੂੰ ਵੀ ਨੀਰਾ ਨੂਰਾ ਪਾਇਆ। ਆ ਵੀ ਵਿਹੜੇ 'ਚ ਹੀ ਪਿਆ, ਇਹਨੂੰ ਕੀ ਹੋ ਗਿਆ ਓਏ? ਜਿੱਤੇ ਓਏ, ਓ ਜਿੱਤੇ, ਜਿੱਤੇ, ਉਰੇ ਪਿਆ ਹੋ, ਕੀ ਹੋ ਗਿਆ ਓਏ? ਖੜਾ ਹੋ ਅੰਦਰਾ, ਇੱਥੇ ਵਿਹੜੇ 'ਚ ਲਟਿਆ ਪਿਆ ਓਏ, ਕਿਵੇਂ ਲਿਬੜਿਆ ਪਿਆ ਕੱਪੜੇ, ਕਿਵੇਂ ਲਿਬੜਿਆ ਓਏ?
ਕੌਣ ਆ?
ਜੱਸਾਂਗਾ। ਉਰੇ ਕੀ ਕਰਦਾ ਪਿਆ ਤੂੰ ਵਿਹੜੇ 'ਚ, ਹੈਂ?
ਉਹ ਕਿਵੇਂ ਜੱਸ? ਉਹ ਮੈਂ ਉਰੇ ਕਿਵੇਂ ਪੈ ਗਿਆ ਯਾਰ?
ਮੈਨੂੰ ਕੀ ਪਤਾ ਕਿਵੇਂ ਪਿਆ, ਖੜਾ ਹੋ। ਕੀ ਹੋ ਰਿਹਾ ਤੈਨੂੰ ਓਏ?
ਉਹ ਚੱਕਰ ਆਉਂਦਾ ਹੈਂ?
ਤੇਰਾ ਕੁਝ ਖਾਦਾ ਖੁੱਦਾ ਓਏ? ਖਾਦਾ ਖੁੱਦਾ ਕੁਛ ਤੇਰਾ?
ਨਾ ਯਾਰ, ਮੈਂ ਤਾਂ ਨਹੀਂ ਕੁਛ ਖਾਧਾ ਬਈ ਯਾਰ।
ਫਿਰ ਐ ਉਰੇ ਕਾਹਤੋਂ ਪਿਆਂਗਾ?
ਓਏ ਉਰੇ ਤਾਂ ਯਾਰ ਬਾਬਾ ਆਇਆ ਸੀ ਰਾਤ।
ਆਹਾ ਓਏ, ਰਾਖ ਰੂਖ ਜੀ ਆਈ ਕਰੀ ਬੈਠੇ ਓਏ।
ਓਏ ਸਾਡੇ ਵਾਲਾ ਨਹੀਂ ਬਿਮਾਰ ਹੋ ਗਿਆ ਸੀ ਵੱਡਾ?
ਹਾਂ।
ਉਹ ਬਾਬਾ ਆਇਆ ਸੀ, ਉਹਨੇ ਧੂਣਾ ਲਵਾਇਆ ਸੀਗਾ।
ਕਿਹੜਾ ਬਾਬਾ?
ਉਹ ਯਾਰ ਆਪਾਂ ਉੱਥੇ ਨਹੀਂ ਸੀਗੇ ਕੁੜੀ ਪਿੱਛੇ?
ਹਾਂ।
ਉਹ ਸਾਡੇ ਵਾਲਾ ਭੂਚੀ ਆਇਆ ਸੀ, ਉਹਨੇ ਕਿਹਾ ਸੀ ਖੰਮਣੀ ਬੰਨ੍ਹ ਕੇ ਆਈਏ ਆਪਾਂ।
ਓਏ ਉਹ ਬੌਲੇ ਜਿਹੇ ਮਗਰ ਕਾਹਤੋਂ ਲੱਗਦਾ ਹੁੰਨਾ ਤੂੰ? ਉਹ ਕੁਛ ਹੋਰ ਹੀ ਕਰਾ ਦੂਗਾ।
ਉਹ ਇੱਥੇ ਖੰਮਣੀ ਬੰਨੇ ਸੀ ਜਦੋਂ, ਉਦੋਂ ਬਾਅਦ ਚੋਂ ਇੱਕ ਦਿਨ ਬਾਬਾ ਆਇਆ ਸੀ ਗਲੀ ਚੋਂ, ਕਹਿੰਦਾ ਤੁਹਾਡੇ ਘਰੇ ਕੋਈ ਚੀਜ਼ ਦਾ ਸਾਇਆ ਗਾ, ਕੋਈ ਚੀਜ਼ ਤੁਹਾਡੇ ਮਗਰ ਆਈ ਆ।
ਕਿਹੜਾ ਸਾਇਆ?
ਉਹ ਸਾਡੇ ਵਾਲਾ ਨਹੀਂ ਬੌਲ ਜੇ ਮਰੀ ਜਾਂਦਾ ਰਹਿੰਦਾ।
ਕਿਹੜੇ ਬਾਬਿਆਂ ਮਗਰ ਲੱਗ ਰਹੇ ਹੋ ਤੁਸੀਂ?
ਮਾਂ ਕੀ ਹੈ, ਕਿਤੇ ਲੋਟ ਹੋ ਜੇ ਯਾਰ।
ਸੱਦਿਆ ਕਿ ਨਹੀਂ ਸੀ ਬਾਬੇ ਨੂੰ?
ਤੇ ਸੱਦੇ ਤਾਂ ਆਪੇ ਆਇਆ ਸੀ ਉਹ।
ਅੱਛਾ।
ਆਪੇ ਆਇਆ ਸੀ ਬਈ ਗਲੀ 'ਚ।
ਫੇਰ?
ਤੇ ਉਹਨੇ ਧੂਣਾ ਲਵਾਇਆ ਸੀ ਰਾਤ ਆਹ ਪਾਥੀਆਂ ਵਾਲਾ, ਤੇ ਸਮੱਗਰੀ ਸਮੁੱਗਰੀ ਪਾਈ ਗਿਆ ਬੈਠਾ।
ਅੱਛਾ।
ਸਾਨੂੰ ਗੰਗਾ ਜਲ ਵੀ ਪਿਆ ਉਹਨੇ ਰਾਤ ਦੋਵੇਂ ਭਾਈਆਂ ਨੂੰ।
ਕਿਹੜਾ ਗੰਗਾ ਜਲ?
ਉਹ ਕਹਿੰਦਾ ਅੰਬਰ ਤਾਂ ਇਹ ਮੰਨ ਲਾ ਵੀ ਕੋਈ ਚੀਜ਼ ਬਾਹਰ ਨਿਕਲੀ ਤੁਹਾਡੇ ਚੋਂ। ਉਹ ਵੀ ਪੀਤਾ ਸੀ ਤੇ ਮੈਂ ਇੱਥੇ ਹੀ ਕਿਵੇਂ ਪੈ ਗਿਆ ਹੈ।
ਓਏ ਉਹ ਡਾਕਟਰ ਡਾਕਟਰ ਨੂੰ ਦਿਖਾ ਲਾ ਤੁਹਾਡੇ ਵਾਲੇ ਨੂੰ ਉਹ। ਬਾਬਿਆਂ ਬਾਬਿਆਂ ਵਾਲੇ ਡਾਕਟਰ ਨੂੰ ਦਿਖਾ ਲਾ ਉਹਨੂੰ ਕਿਸੇ ਨੂੰ।
ਨਾ ਉਹਨੇ ਸਾਰਾ ਕੁਝ ਸਹੀ ਦੱਸਿਆ ਸੀ ਯਾਰ।
ਕੀ ਦੱਸਤਾ?
ਕਹਿੰਦਾ ਤੁਸੀਂ ਖੰਮਣੀ ਬੰਨ੍ਹ ਕੇ ਆਏ ਹੋ, ਫਿਰ ਉਹਨੂੰ ਕੀ ਪਤਾ ਲੱਗ ਗਿਆ।
ਅੱਛਾ।
ਹਾਂ ਤੁਸੀਂ ਖੰਮਣੀ ਬੰਨ੍ਹ ਕੇ ਆਏ ਸੀ ਬੋਹੜ ਥੱਲੇ, ਉੱਥੇ ਕੋਈ ਤੁਹਾਡੇ ਵਾਂਗ ਚੀਜ਼ ਲੱਗ ਗਈ ਸੀਗੀ। ਉਹ ਸਾਡੇ ਵਾਲੇ ਭੂਚੀ ਨੇ ਮੰਤਰ ਜਿਹਾ ਮਾਰਤਾ ਸੀਗਾ, ਉਹਨਾਂ ਨੇ ਉਹਦਾ ਬਹਿ ਜੇ ਬੇੜਾ ਮੇਰੇ ਸਾਲੇ ਨੇ ਮੇਰੇ
ਉਹ ਤੂੰ ਵੱਡਾ ਉਹ ਗੋਰਖਨਾਥ ਸਮਝ ਲਿਆ ਤੂੰ।
ਕੁੜੀ ਭਜਾਤੀ ਪਤੰਦਰ ਨੇ, ਗਲਤ ਮੰਤਰ ਪੜਤਾ। ਉੱਥੋਂ ਪਤੰਦਰ ਕੋਈ ਚੀਜ਼ ਮਗਰ ਲੱਗ ਕੇ ਆ ਗਈ ਸਾਡੇ ਨਾਲ ਰਾਤ ਨੂੰ। ਉਹ ਸਵੇਰ ਨੂੰ ਸਾਡੇ ਵਾਲਾ ਬਿਮਾਰ ਜਿਹਾ ਹੋ ਗਿਆ, ਹੁਣ ਡਾਕਟਰ ਨੇ ਦਵਾਈ ਦਵਾਈ ਸੈੱਟ ਨਹੀਂ ਹੋ ਰਿਹਾ। ਮੈਂ ਕੀ ਇਹ ਬਾਬੇ ਤੋਂ ਲੋਟ ਹੋ ਜੇ ਯਾਰ। ਮੈਂ ਤਾਂ ਐਂ ਕਰਤਾ।
ਬਾਬਿਆਂ ਬਾਬਿਆਂ ਚੱਕਰਾਂ 'ਚ ਕਾਹਨੂੰ ਬਹਿ ਰਹੇ ਹੋਏ? ਕਿੱਥੇ ਆ ਬਾਬਾ ਗਿਆ ਹੁਣ?
ਬਾਬਾ ਉਰੇ ਉਹ ਅੰਦਰ ਰਾਤ ਉਹਨੇ ਪਾਣੀ ਪਿਆ ਤਾ ਮੈਨੂੰ, ਕਹਿੰਦਾ ਸਾਰਾ ਪੀ ਲੈ। ਉਹ ਮਹਾਂ ਪਤੰਦਰ ਤੂੰ ਢਿੱਡ ਪਾੜਨ ਵਾਲਾ ਕਰ ਦੇਗਾ ਪਾਣੀ ਪਿਆ ਪਿਆ ਮੈਨੂੰ।
ਅੱਛਾ। ਫੇਰ?
ਫਿਰ ਕੀ ਪਾਣੀ ਤੇ ਪੀ ਗਿਆ ਯਾਰ, ਮੈਂ ਪਤਾ ਨਹੀਂ ਇੱਥੇ ਮੈਨੂੰ ਉਹੀ ਰਾਣਾ, ਮੈਂ ਇੱਥੇ ਕਿਵੇਂ ਪੈ ਗਿਆ ਜੀ, ਕੀ ਹੋ ਗਿਆ, ਥੱਲੇ ਹੀ ਪੈ ਗਿਆ ਮੈਂ ਤਾਂ ਯਾਰ।
ਫਿਰ ਅੰਦਰ ਨਹੀਂ ਪਿਆ, ਉਰੀ ਕਾਹਤੋਂ ਸੱਟ ਸੌਂ ਗਿਆ ਤੂੰ? ਊਂ ਤਾਂ ਨਹੀਂ ਕੁਛ ਹੋਰ ਹੀ ਖਵਾ ਤੈਨੂੰ ਉਹਨੇ?
ਨਾ ਯਾਰ, ਬਾਬਾ ਮੈਨੂੰ ਤਾਂ ਠੀਕ ਲੱਗਾ ਯਾਰ ਉਹ, ਐਂ ਤਾਂ ਕੀ ਖਵਾ ਦੂਗਾ ਆਪਾਂ ਨੂੰ ਉਹ।
ਫਿਰ ਉਰੇ ਕਾਹਤੋਂ ਪਿਆਂਗਾ?
ਉਹ ਬਾਬਾ ਯਾਰ ਇੱਥੇ ਯਾਰ
ਦੀਦਾ ਤਾਂ ਕਿਤੇ ਹੈ ਨਹੀਂਗਾ, ਦੇਖ ਕਿੱਥੇ ਆ ਬਾਬਾ। ਨਾਲੇ ਵੱਡੇ ਨੂੰ ਦੇਖ ਲੈ ਤੁਹਾਡੇ ਵੱਲ ਨੂੰ।
ਇੱਧਰ ਮੋਟਰਸਾਈਕਲ ਵੀ ਨਹੀਂ ਦੀਂਦਾ ਯਾਰ, ਭਾਵੇਂ ਦਾ ਮੋਟਰਸਾਈਕਲ ਖੜਾ ਸੀ ਕਮਰੇ 'ਚ ਯਾਰ ਇੱਥੇ।
ਹੋਇਆ ਠੀਕ ਠੂਕ ਕਿ ਨਾ ਉਹ? ਕਿੱਥੇ ਦੇਖ ਲੈ, ਹੈਗਾ ਮੋਟਰਸਾਈਕਲ ਹੁੰਦਾ ਨੀ, ਚੱਕ ਚੁੱਕ ਕੇ ਲੈ ਗਿਆ ਕੋਈ ਤੁਹਾਡਾ ਉਹ।
ਦੇਖਾ ਉੱਠ ਕੇ ਮੈਂ ਕਮਰੇ 'ਚ।
ਇਹਦੇ ਲਵੇ ਜਾ ਕੇ ਆਈ।
ਓਏ ਆ ਗਈ ਕੂਚੀ,
ਆ ਵੀ ਢਿੱਡ ਲਾਇਆ, ਕਿਵੇਂ ਆ?
ਕਿਵੇਂ ਆ ਕੂਚੀ?
ਉਹ ਠੀਕ ਹੈ?
ਠੀਕ ਆ, ਕਿੱਧਰ ਫਿਰਦਾ?
ਬੜੇ ਚਿਰ ਬਾਅਦ ਆਇਆ ਤੂੰ ਤਾਂ। ਨਹੀਂ ਮਾਰਨਾ ਗੇੜਾ ਕਿ ਦੱਸ ਗੇੜਾ ਮਾਰ ਲਿਆ ਆਇਆ ਹੋਇਆ ਇੱਥੇ।
ਉਹ ਯਾਰ ਮੇਰਾ ਟਾਈਮ ਹੀ ਨਹੀਂ ਲੱਗਦਾ।
ਟਾਈਮ ਕਾ ਕੰਮ ਕਾਹਦਾ ਤੇਰਾ?
ਕੰਮ ਮੇਰਾ ਮੈਂ ਕੱਪੜੇ ਦਾ।
ਕੱਪੜੇ ਦਾ?
ਹਾਂ।
ਇੱਕ ਜਾਕਟ ਸਿਉਂਦੇ, ਇੱਕ ਬਲੈਕ ਤੋਂ ਮੰਗਾ ਦੀ ਸੀ ਉਹਨੇ, ਥੋੜੇ ਸਾਡੇ ਵਾਲੇ ਜੈਲੇ ਨੇ ਪਾੜਤੀ।
ਅੱਛਾ, ਬਲੈਕ ਵਾਲੀ।
ਹਾਂ, ਸਿਉਂਦੇਗਾ?
ਹਾਂ,
ਮੈਂ ਤੈਨੂੰ ਉਹਦੇ ਫੜਾ ਕੇ ਜਾਊਂਗਾ।
ਫੜਾ ਜੀ।
ਇੱਕ ਸੱਚ ਤੈਨੂੰ ਐਂ ਕਹਿੰਦਾ ਸੀ ਮੈਂ, ਅੱਡੇ ਘਰੇ ਨਾ ਕਰਨੀ ਵਾਲਾ ਬਾਬਾ ਆਇਆ।
ਹਾਂ।
ਆ ਉਹ ਪਹਾੜਾਂ ਤੋਂ ਆਇਆ।
ਅੱਛਾ, ਕਿੱਥੋਂ ਓਏ? ਪਹਾੜਾਂ ਤੋਂ ਜੜੀਆਂ ਬੂਟੀਆਂ ਲੈ ਕੇ ਆਇਆ?
ਪਹਾੜ ਪਹਾੜਾਂ ਦੇ ਪਿੱਛੋਂ ਦੀ ਜਿਹੜਾ ਝੋਪੜੀ ਆ, ਉੱਥੋਂ ਆਇਆ। ਉਹ ਜਮਾ ਸੱਚੀਆਂ ਗੱਲਾਂ ਦੱਸਦਾ।
ਅੱਛਾ।
ਆ ਜੀ ਚੰਗਾ ਘਰੇ।
ਹਾਂ, ਸੱਚੀਆਂ ਗੱਲਾਂ ਦੱਸੂ ਉਹ।
ਆ ਜੀ, ਪੱਕੀ ਗੱਲ ਆ। ਹਾਂ, ਨਾਲੇ 500 ਰੁਪਏ ਸਾਗਨ ਲੈ ਆਈ।
ਉਹ ਸਾਗਨ ਕਾਹਦਾ 500?
ਅੱਛਾ, ਪਾਉਣਾ ਪੈਂਦਾ ਸਾਗਨ ਤਾਂ ਉਹ।
ਉਹ ਸਾਗਨ ਨਹੀਂ ਹੁੰਦੇ, ਚੜਾਵਾ ਤੋਂ ਸੰਤਾਂ ਨੂੰ 100 10 20 ਰੁਪਏ ਹੁੰਦੇ ਆ ਉਹ।
ਚੱਲ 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 ਲੈ ਆਈ।
ਨਹੀਂ, 500 ਦਾ ਬਾਲਾ।
ਚੱਲ ਤੇਰੀ ਨਾ ਮੇਰੀ 200।
ਹਾਂ, ਚੱਲ 200 ਲਿਆਉ ਚੱਲ।
ਹਾਂ, 200 ਲੈ ਆਈ। ਠੀਕ ਆ।
ਹੋਰ ਫਿਰ ਸੰਤ ਕਾਹਦੇ ਨੇ ਉਹ? ਕੀ ਕੀ ਦੱਸਣਗੇ?
ਉਹ ਗੱਲਾਂ ਦੱਸਦੇ ਆ ਸੱਚੀਆਂ।
ਕਿਹੜੀਆਂ ਗੱਲਾਂ ਦੱਸਣਗੇ?
ਉਹ ਜਿਹੜੇ ਤੇਰੇ ਤੂੰ ਦੱਸ ਪੁੱਛੇਗਾ ਉਹੀ ਦੱਸ ਦੇਣਗੇ।
ਅੱਛਾ
ਮੰਨ ਲੈ ਤੂੰ ਕਹੇਗਾ ਕਿ ਮੈਂ ਢਿੱਡ ਮੇਰਾ ਐਂ ਢਿੱਡ ਜਿਹਾ ਵਾਧਾ, ਇਹਨੂੰ ਘਟਾਉਣ ਬਾਰੇ ਜੜੀਆਂ ਬੂਟੀਆਂ ਦੇਊਂਗਾ ਤੈਨੂੰ। ਉਹ ਬਾਹਲਾ ਘੈਂਟ ਆ ਉਹਦਾ। ਮੈਂ ਬੋਤਲ ਦਿੱਤੀ ਸੀ ਰਾਤ ਉਹਨੇ ਬੀਅਰ ਦੀ, ਬੀਅਰ ਲਿਖਿਆ ਹੋਇਆ ਸੀ ਉਹਦੇ ਤੇ, ਬੀਅਰ।
ਅੱਛਾ ਅੱਛਾ। ਕਾਹਦੀ? ਫਿਰ ਬਾਬਾ ਤਾਂ ਫਿਰ ਦਾਰੂ ਪਿਆਉਂਦਾ ਤੈਨੂੰ।
ਦਾਰੂ ਕਿਉਂ ਪਿਆਉਂਦਾ ਯਾਰ, ਉਹਦਾ ਦਵਾਈ ਆ ਇੱਕ ਹਿਸਾਬ ਨਾਲ। ਮਾੜਾ ਨਹੀਂ ਬੋਲਦੇ ਹੁੰਦੇ ਬਾਬਿਆਂ ਨੂੰ।
ਦਵਾਈ ਕਾਹਦੀ?
ਆ ਜੀ ਅੱਡੇ ਵਾਲਾ ਲੋਟ ਕਰਤਾ, ਗੂੰਗਾ ਹੋ ਗਿਆ
ਫਿਰ ਬਾਬੇ ਦਾਰੂ ਨਹੀਂ ਦਿੰਦੇ ਹੁੰਦੇ।
ਦੇਖ ਮੋਟਰਸਾਈਕਲ ਹੈਗਾ ਕਿ ਨਾ?
ਸੀਗਾ।
ਇੱਧਰ ਤਾਂ ਕੋਈ ਦਿੰਦਾ ਨਹੀਂ ਓਏ।
ਉਹ ਤੁਹਾਡੀ ਭੈਣ ਨੂੰ ਪੱਟੇ ਗਏ ਓਏ।
ਉਹਦਾ ਬਾਬਾ ਹੀ ਲੈ ਗਿਆ ਚੱਕ ਕੇ, ਉਹੀ ਜਣੇ ਖਣੇ ਨੂੰ ਘਰੇ ਵਾੜ ਲੈਨੇ ਹੋਗੇ।
ਉਹ ਭੈਣ ਦਾ ਮਸਾ ਬਣਾਇਆ ਸੀ 70,000 ਦਾ ਮੋਟਰਸਾਈਕਲ ਸੀ, ਸਪਲੈਂਡਰ ਨਵਾਂ ਜਮਾਂ।
ਤੁਹਾਨੂੰ ਕਿਹਾ ਕਿਹਨੇ ਸੀ ਬਾਬਿਆਂ ਪਿੱਛੇ ਲੱਗਣ ਨੂੰ?
ਉਹ ਮੈਨੂੰ ਤਾਂ ਉਹ ਸੱਚੀਆਂ ਜਿਹੀਆਂ ਗੱਲਾਂ ਦੱਸਿਆ, ਮੈਂ ਤਾਂ ਐ ਸੀ ਮੈਂ ਕਿਤੇ ਸਹੀ ਆ ਪਤੰਦਰ।
ਕਿਹੜੀਆਂ ਹੱਥ ਆ ਕੋਈ ਚੋਰ ਠੱਗ ਸੀ ਹੋਣਾ, ਕੋਈ ਲੁੱਟ ਕੇ ਲੈ ਗਿਆ।
ਤੁਹਾਡੀ ਭੈਣ ਨੂੰ ਮਾਰਤੇ ਓਏ।
ਹੁਣ ਆਏਗਾ ਮੈਂ ਨਾ ਦੇਖ ਲੈ ਪੈਸੇ ਪੂਸੇ ਹੈਗੇ ਆ ਕਿ ਪੈਸੇ ਪੂਸੇ ਚੱਕ ਕੇ ਲੈ ਗਿਆ ਤੁਹਾਡੇ?
ਉਹ ਚਟਣੀ ਨਾਲ ਰੋਟੀਆਂ ਖਾ ਖਾ ਕਿਸ਼ਤਾਂ ਭਰੀਆਂ ਸੋਧੀਆਂ ਓਏ, ਲੈ ਗਿਆ ਓਏ ਬਾਬਾ ਤੇਰਾ ਬਹਿ ਜੇ ਬੇੜਾ ਉਹ ਮੇਰਾ ਸਾਲਿਆ।
ਜਣੇ ਖਣੇ ਨੂੰ ਘਰੇ ਵਾੜ ਲੈਨੇ ਹੋ, ਇੱਕੋ ਬੌਲਾ ਜਿਹਾ ਹੱਥ ਰੱਖਿਆ ਤੁਸੀਂ।
ਓਏ ਓਏ ਨਾਲੇ ਬਾਈ ਕੁੱਟੂ ਭੈਣ ਤੋਂ 70,000।
ਇੱਧਰ ਦੇਖ ਲੈ, ਇੱਧਰ ਤਾਂ ਨਹੀਂ ਖੜਾ ਖੁੜਾਗਾ?
ਹਾਂ ਯਾਰ, ਇੱਧਰ ਮੋਟਰਸਾਈਕਲ ਯਾਰ ਇੱਧਰ ਹੀ ਖੜਾ ਸੀ ਕਮਰੇ 'ਚ ਮੇਰੇ ਚੰਗੀ ਤਰ੍ਹਾਂ ਯਾਦ ਆ। ਤੁਹਾਡੀ ਉਹ ਭੈਣ ਨੂੰ ਮਾਰ ਨਾ, ਇੱਧਰ ਹੈ ਹੀ ਨਹੀਂ ਮੋਟਰਸਾਈਕਲ ਬਈ ਯਾਰ, ਮੋਟਰਸਾਈਕਲ ਤਾਂ ਲੈ ਗਿਆ ਮੇਰਾ ਸਾਲਾ ਬੂਣਾ ਸਾਧ ਉਹ।
ਹੈ ਨਹੀਂ ਇੱਧਰ ਵੀ। ਉਹ ਤਾਂ ਫਿਰ ਲੈ ਗਿਆ ਬਾਈ।
ਬਾਈ ਨੂੰ ਤਾਂ ਦੇਖੀ ਅੰਦਰ।
ਇਹਨੂੰ ਦੇਖ ਲੈ, ਇਹਨੂੰ ਹੋਸ਼ ਹੋਸ਼ ਹੈਗੀ ਅੰਦਰ।
ਸਾਡੇ ਵਾਲਾ ਭੂਤ ਸੀ
ਅੱਛਾ, ਲੋਡ ਕਰਤਾ ਉਹ।
ਹੋਰ ਦੌਰਾ ਪੈ ਗਿਆ ਸੀ ਮੇਰੇ ਸਾਲੇ ਤੇ, ਮਿਰਗੀ ਦਾ ਦੌਰਾ ਪੈ ਗਿਆ ਸੀ ਉਹਦੇ।
ਕੀ ਹੋ ਗਿਆ ਸੀ ਉਹਨੂੰ? ਅੱਛਾ, ਉਹ ਤਾਂ ਟੂਣਾ ਟਾਣਾ ਜਿਹਾ ਕਰਿਆ ਸੀ ਉਹਨੇ ਤਾਂ।
ਉਹ ਟੂਣੋ ਯਾਰ ਉਹਦਾ ਕਰਦੀ ਰਹਿੰਦੇ ਸਾਡੇ ਵਾਲੇ ਨਾਲ।
ਕਿਉਂ ਕਰਦੇ ਟੂਣੇ?
ਵਿਆਹ ਹੋ ਗਿਆ ਸੱਚ ਤੇਰਾ?
ਹਾਂ ਹਾਂ ਹਾਂ।
ਐ ਸੱਦਿਆ ਹੈ ਨਹੀਂ, ਕੋਈ ਗੱਲ ਆ ਇਹ?
ਉਹ ਜਦ ਟਾਈਮ ਹੀ ਨਹੀਂ ਲੱਗਿਆ ਪਤਾ ਮੈਂ ਬਿਜ਼ੀ ਆ।
ਟਾਈਮ ਕਹਿੰਦਾ ਨਾ ਕੁਛ ਖਵਾਇਆ ਨਾ ਪਿਆਇਆ, ਪਾਣੀ ਵੀ ਨਹੀਂ ਪੁੱਛਿਆ।
ਉਹ ਪਾਣੀ ਦਾ ਕੀ ਪੀਣਾ, ਤੈਨੂੰ ਤਾਂ ਉਹੀ ਬੀਅਰ ਹੀ ਪਿਆਵਾਂਗੇ।
10 ਰੁਪਏ ਦੇ, 10 ਰੁਪਏ।
ਹੈਂ? ਲੈ, ਹੁਣ ਤਾਂ ਤੂੰ ਕਹਿੰਦਾ ਕਹਿੰਦਾ ਮੇਰੇ ਕੋਲ ਵਾਧੂ, ਮੈਂ ਬਲੈਕ ਤੋਂ ਆਇਆ।
ਮੈਂ ਉਹ ਬਲੈਕ ਤੋਂ ਫਿਰ ਘਰੇ ਪਿਆ ਦੇ।
ਉਹ 10 ਰੁਪਏ ਕਰਨੇ ਨੂੰ
ਚੁਸਕੀਆਂ ਲੈਣੀਆਂ ਸੀ, ਚੁਸਕੀਆਂ
ਬਲੈਕ ਵਾਲੇ ਬੰਦੇ ਚੁੱਸ ਕੇ ਕਰਦੇ।
ਖਾਂਦੇ ਆ, ਤੈਨੂੰ ਕੀ ਪਤਾ?
ਹੋਰ ਕਿਹਨੂੰ ਪਤਾ?
ਲੈ ਤੂੰ ਉਹੀ ਉਹ ਕੱਚੀਆਂ ਪਿੱਲੀਆਂ ਹੀ ਮਾਰਦਾ ਤੇ 10 ਰੁਪਏ, 10 ਰੁਪਏ ਦੇਣੇ ਆ, ਦੇ ਦੇ ਯਾਰ।
ਕੱਚੀਆਂ ਬਿੱਲੇ ਕੋ ਮਾਰਦਾ ਤੂੰ, ਬਲੈਕ ਹੀ ਬੰਦਾ ਤਾਂ 10 ਰੁਪਏ ਐਂ ਹੀ ਬਣ ਜਾਂਦੇ ਨੇ।
ਐਂ ਬਣ ਜਾਂਦੇ ਸਾਡੇ ਪਾ। ਚੱਲ ਯਾਰ ਤੂੰ ਛੱਡ ਯਾਰ, ਆ ਜੀ ਚੰਗਾ ਹੱਥ ਨੇ ਘਰੇ।
ਹਾਂ, ਹੱਥ ਨਹੀਂ ਆ ਜੂਗਾ।
ਨਾਲੇ ਸਿਉਂ ਦੀ ਉਹ ਬਈ ਸ਼ਰਟ ਜਾਂ ਲਾਲ ਰੰਗ ਦੀ, ਇਕੱਠੇ ਖੱਟੇ ਜਿਹੜੇ ਹੁਣ ਖੱਟਾ ਕਹਿੰਦੇ ਆ ਰੰਗ ਉਹਨੂੰ, ਜਿਵੇਂ ਆ ਕਿਹੜਾ ਹੈਗਾ?
ਜੈਕਟ ਇਕੱਠੀ ਥੋੜਾ ਇਹ ਖੱਟਾ।
ਨਹੀਂ ਕਿਹੜਾ ਇਹ ਮੁੰਡਾ ਕਿਹੜਾ?
ਕੁਲਵਿੰਦਰ ਬਿੱਲਾ।
ਬਿੱਲਾ, ਹਾਂ, ਇਹਦੇ ਨਾਲ ਦੇ ਬਟਨ ਲਾ ਦੀ ਬਸ।
ਇਹਦੇ ਤਾਂ ਬਟਨ ਲੱਗੇ ਨਹੀਂ।
ਉਹ ਨਹੀਂ, ਜਿਹੜੇ ਇਹਦੇ ਆ ਜਿਹੜਾ ਪਾਈ ਜਾਣੇ ਜਾਕਟ ਜੀ, ਹਾਂ ਇਹਦੇ ਨਾਲ ਦੇ ਬਟਨ ਲਾ ਦੀ ਬਸ।
ਕੋਟ ਹੈ ਇਹਦਾ। ਇਹਦਾ ਕੋਟ ਆ।
ਓਏ ਹਾਂ, ਇਹਦੇ ਖਾਲਮਾ ਇਹਦੇ ਨਾਲ।
ਜੈਕਟ ਤੇ ਕੋਟ 'ਚ ਫਰਕ ਹੁੰਦਾ।
ਓਏ ਨਹੀਂ, ਜਿਹੜਾ ਇਹਦਾ ਰੰਗ ਆ ਖੱਟਾ, ਖੱਟੇ।
ਹਾਂ। ਅੱਛਾ, ਇਹ ਰੰਗ ਦੀ ਜੈਕਟ ਬਣਾ ਤੂੰ, ਐ ਕਹਿ।
ਓਏ ਖਾਲਮਾ ਇਹ ਕੀ ਬਜਾ ਯਾਰ, ਪਤਾ ਨੀ ਢਿੱਡ ਮੋਟਾ ਨਾਲ ਦਿਮਾਗ ਵੀ ਮੋਟਾ ਹੀ ਆ। ਲਾਲ ਦਾ ਜਾਕਟ ਬਣਾਉਣੀ ਆ, ਜਿਹੜੇ ਖੱਟੇ ਆ ਬਟਨ ਲਾਉਣੇ ਆ ਖੱਟੇ ਰੰਗ ਦੇ।
ਅੱਛਾ ਅੱਛਾ, ਲਾਲ ਜੈਕਟ ਖੱਟੇ ਬਟਨ, ਇਹ ਗੱਲ ਕਹਿਣਾ ਤੂੰ।
ਹਾਂ ਚੱਲ ਚੰਗਾ ਫਿਰ, ਤੂੰ ਤਾਂ ਨਹੀਂ ਸੱਦਿਆ ਵਿਆਹ ਤੇ,
ਨਾ ਤੂੰ ਆ ਜੀ ਸ਼ਾਮ ਨੂੰ ਆ ਜੀ ਮੇਰੇ ਕੋਲੇ।
ਆ ਜਾਊਂਗਾ ਚੰਗਾ।
ਉਹ ਤਾਂ ਆ ਪਿਆ, ਇਹਨੂੰ ਵੀ ਦੇਖ ਲਾ ਓਏ, ਕਿਵੇਂ ਮੂੰਹ ਜਿਹਾ ਡੱਡੀ ਪਿਆ ਓਏ।
ਬਾਈ ਆ ਪਿਆ। ਇਹ ਵੀ ਰਾਤ ਦਾ ਇੱਥੇ ਹੀ।
ਕੀ ਹੋ ਗਿਆ ਤੈਨੂੰ ਓਏ?
ਓਏ ਦਾ ਖਸਮਾ ਫੇਫੜਾ ਭੰਨਦਾ ਸੀ।
ਭਾਈ ਉਹ ਰਾਤ ਚੱਕਰ ਜਿਹੇ ਜਾਂਦੇ ਨੇ ਬਈ ਯਾਰ।
ਕੀ ਹੋ ਰਿਹਾ ਓਏ? ਕੀ ਕਰਦਾ ਤੇਰਾ ਚੱਕਰ ਦਾ ਕਾਹਨੂੰ ਮਿਲਣਾ? ਤੂੰ ਦਾਰੂ ਦੂਰੂ ਪੀਤੀ ਰਾਤ ਦੋਨਾਂ ਨੇ।
ਨਾ ਦਾਰੂ ਨਹੀਂ ਪੀਤੀ ਮੈਂ।
ਉਹ ਦਾ ਟੱਕਰਾਂ ਦਾ।
ਉਹ ਤਾਂ ਬੋਲਣ ਲੱਗ ਗਿਆ ਓਏ, ਬੋਲਾ ਜਾ ਓਏ।
ਠੀਕ ਆ ਤੂੰ?
ਮੈਨੂੰ ਕੋਈ ਕਤੂਰੇ ਹੋਇਆ।
ਪਰਸੋਂ ਆ ਤਾਂ ਮੰਜੇ ਤੇ ਪਿਆ ਗਾ, ਹਜੇ ਤੈਨੂੰ ਕਤੂਰੇ ਹੋਇਆ ਕਹਿੰਦਾ।
ਮੈਂ ਕਦੋਂ ਪਿਆ ਬੱਚੇ ਦਾ, ਮੈਂ ਤਾਂ ਚੰਗਾ ਭਲਾਗਾ।
ਹੁਣ ਕਿੱਥੇ ਪਿਆ ਗਾ?
ਬੈਠਾ ਪਰ ਸਾਹਮਣਾ ਤਾਂ ਹੈਗੀ ਰਾਤ ਨੂੰ।
ਹੈਗਾ ਸੌਣਾ।
ਓਏ ਬਾਈ ਠੀਕ ਹੋ ਗਿਆ।
ਇਹ ਤਾਂ ਠੀਕ ਆ, ਜਿਹੜਾ ਮੋਟਰਸਾਈਕਲ ਲੈ ਗਿਆ 70,000 ਦਾ ਉਹ
ਕੌਣ ਲੈ ਗਿਆ?
ਉਹ ਤੇਰੀ।
ਜਿਹੜਾ ਰਾਤ ਬਾਬਾ ਆਇਆ ਸੀ ਤੁਹਾਡੇ ਸਾਧ ਫਲਾਇਆ ਸੀ ਜਿਹੜਾ
ਕਿਹੜਾ ਸਾਧ?
ਉਹ ਬਈ ਮੈਂ ਨੀ ਚਕਾ ਚਕੂਏ ਆਪ ਹੀ ਲੈ ਗਿਆ ਉਹ।
ਬੂਬਣਾ,
ਮੈਂ ਤੈਨੂੰ ਲੋਟ ਕਰਨ ਦੇ ਮਾਰੇ ਬੁਲਾਇਆ ਸੀਗਾ ਉਹ।
ਮੈਨੂੰ ਹੋਇਆ ਕੀ ਸੀ ਸਾਲਿਆ ਵਰਿਆ
ਉਹ ਬਈ ਯਾਰ ਉਹ ਤਾਂ ਬਾਬਾ ਸੀ, ਨਾਲ ਤੈਨੂੰ ਲੋਟ ਕਰਾਇਆ, ਨਾਲੇ ਮੇਰੇ ਤੇ ਘਾਬਰੀ ਜਾਂਦਾ।
ਹੈ? ਆਬਰੀ ਨਾ ਤੇਰੇ ਤੇ ਨਾ। ਕਿੱਥੇ ਆ ਮੋਟਰਸਾਈਕਲ ਲਿਆ ਮੇਰਾ? ਭੈਣ ਦੀ ਕਿਸ਼ਤਾਂ ਮੈਂ ਭਰੀਆਂ ਨੇ।
ਉਹ ਤਾਂ ਲੈ ਗਿਆ ਬੂਬਣਾ।
ਉਹ ਮੈਨੂੰ ਤਾਂ ਆਪ ਜੱਸ ਨੇ ਠਾਇਆ, ਮੈਂ ਤਾਂ ਆਪ ਇੱਥੇ ਪਿਆ ਸੀ ਬਈ।
ਇਹ ਤਾਂ ਬਾਹਰ ਉੱਥੇ ਵਿਹੜੇ 'ਚ ਲਟਿਆ ਪਿਆ ਸੀਗਾ,
ਕਿਹੜਾ ਬਾਬਾ ਰਹਿ ਗਿਆ?
ਜਿਹੜਾ ਰਾਤ ਸੱਦਿਆ ਸੀਗਾ,
ਕਿਹਨੇ ਸੱਦਿਆ?
ਉਹ ਤੈਨੂੰ ਮੈਂ ਦੱਸਦਾ,
ਮੈਂ ਕਿਹਾ ਨਹੀਂ।
ਐਨੇ ਸੱਦਿਆ ਸੀ।
ਮੇਰੀ ਗੱਲ ਸੁਣ ਬਹਿ ਕੇ ਫਿਰ ਮਾਰ ਤੇ ਆਪ ਤੂੰ ਬਿਮਾਰ ਨਹੀਂ ਸੀ ਹੋਗਾ ਪੂਜੀ ਤੋਂ, ਤੂੰ ਉੱਥੇ ਡਰ ਨਹੀਂ ਸੀ ਗਿਆ?
ਹਾਂ ਅੱਛਾ, ਉਹ ਹਾਂ, ਉਹ
ਤੂੜੀ ਪਾਉਣ ਗਿਆ ਸੀ ਤੂੰ, ਦੇਖ ਜ਼ਿਆਦਾ ਤੇਰੇ ਕੁਛ ਜ਼ਿਆਦਾ ਉਹਦਾ ਕੁਛ।
ਕੀ ਹੋ ਗਿਆ ਓਏ? ਉਹ ਕੀ ਹੋ ਗਿਆ?
ਉਹ ਫੇਰ ਨਾ ਬੌਲਾ ਹੋ ਜੇ ਸਾਲਾ।
ਉਹ ਫੇਰ ਨਾ ਇਹਨੂੰ ਕੁਛ ਕਸਰ ਜੀ ਹੋ ਜੇ।
ਇੱਧਰ ਗੱਲ ਸੁਣ ਮੇਰੀ ਪਹਿਲਾਂ,
ਕੀ ਹੋ ਗਿਆ ਤੈਨੂੰ ਓਏ?
ਯਾਰ ਆ ਗਿਆ ਤੂੰ ਉਹ ਹੋਏ ਦਿਲ ਜਾਂਦਾ ਸਾਲੇ ਦਾ, ਉਹਦਾ ਮੂੰਹ ਹੈ ਇੱਕ ਤਾਂ।
ਠੰਡੇ ਦਿਮਾਗ ਤੇ ਤੂੰ ਦੇਖ, ਤੇ ਤੂੰ ਬਿਮਾਰ ਹੋ ਗਿਆ ਸੀ ਦੇਖ, ਤੇ ਡਾਕਟਰਾਂ ਨੇ ਵੀ ਇਲਾਜ ਸੀ, ਮਤਲਬ ਪਾਣੀ ਪਿਆ ਸੀ ਗੰਢੇ ਕੋਲ ਸ਼ੱਕਰ ਜੀ ਪਾ ਕੇ ਹਨਾ, ਤੂੰ ਉਹਦੇ ਤੇ ਕੁਰਲੀ ਮਾਰਤੀ ਸੀ, ਯਾਦ ਨਹੀਂ?
ਹਾਂ, ਮੇਰੇ ਯਾਦ ਨਹੀਂ ਯਾਰ, ਯਾਦ ਹੈ।
ਤੇ ਆਪਣੇ ਬੜੇ
ਮੇਰੇ ਤਾਂ ਇੰਨਾ ਕੁ ਜ਼ਿਆਦਾ ਬਸ ਵੀ ਉਹ ਜਿਹੜਾ ਪਿਆ ਸੀ ਮੂੰਹ ਵਾਲਾ, ਉਹ ਭੂਤ ਸੀ ਭੈਣ ਦੇ ਯਾਰ ਦਾ ਤੂੜੀ ਦੇ ਸਿਰ
ਨਾ ਭੂਤ ਨਹੀਂ ਸੀ, ਉਹ ਘੂਚੀ
ਭੂਤ ਕਾਹਨੂੰ ਸੀ, ਉਹਦਾ
ਪਾੜ ਗਿਆ ਸੀ।
ਸੀ।
ਤੁਹਾਡੇ ਵਾਲਾ ਘੋਚੀ ਸੀਗਾ।
ਉਹ ਮੇਰਾ ਸਾਲੇ ਨੂੰ ਆਖਿਆ ਸਾਲੇ ਨੂੰ ਭੇਜ ਦੇ, ਮੈਂ ਤਾਂ ਕਹਿੰਦਾ ਇਹ ਨਹੀਂ ਲੋੜਦਾ ਮੇਰਾ ਸਾਲਾ।
ਓਏ ਆਪੇ ਆਇਆ, ਮੈਂ ਕਿਹੜਾ ਬੁਲਾਇਆ ਉਹਨੂੰ ਬਈ, ਮੇਰੇ ਤੇ ਘਬਰੀ ਨਾ ਤੂੰ ਬਈ ਯਾਰ।
ਬੁਲਾਇਆ ਕਿਉਂ ਬੁਲਾਇਆ ਉਹਨੂੰ?
ਕੀ ਕਰਾਉਣਾ ਉਹ ਬੌਲੇ ਇਹ ਤੋਂ?
ਰੱਬ ਦੀ ਨਾ ਉਹ ਇਹਨੇ ਰਾਜ ਨੇ ਲੱਕ ਲਾਇਆ ਉਹ।
ਇਹੇ ਜਿਹਾ ਤਾਂ ਉਹ ਇਹ ਹੈਗਾ।
ਓਏ ਤੂੰ ਤੁਸੀਂ ਲਾਲਾ ਚੱਲ ਲੋਟ ਹੋ ਗਏ। ਉਹ ਬਾਬਾ ਹੈ,
ਇਹ ਤਾਂ ਲੋਟ ਹੋ ਗਿਆ, 70,000 ਦਾ ਮੋਟਰਸਾਈਕਲ ਲੱਗਾ ਬਾਬਾ ਉਹ।
ਹਾਂ, ਉਹ ਪਤਾ ਨਹੀਂ ਕਿਹੜੇ ਦੇ ਪੱਦ ਸੌਦਾ ਹੈ ਬੂਬਣੇ ਦੇ ਸਾਲੇ ਦੇ।
ਉਹ ਹੁਣ ਮੈਂ ਕਿਹੜਾ ਆਪ ਚਕਾਇਆ ਯਾਰ ਬਈ, ਮੈਂ ਕਿਹੜਾ ਆਪ ਚਕਾਇਆ ਬਈ, ਮੈਨੂੰ ਤਾਂ ਆਪ ਆ ਗਿਆ ਬਾਈ ਨੇ ਜੱਸ ਨੇ ਨੂੰ ਪੁੱਛੋ, ਉੱਥੇ ਪਿਆ ਸੀ, ਮੈਂ ਤਾਂ ਆਪ ਡਿੱਗ ਗਿਆ, ਪਤਾ ਨਹੀਂ ਕੀ ਰਾਤ ਉਹਨੇ ਪਾਣੀ ਜਿਹਾ ਪਿਆ ਪਤੰਦਰ ਨੇ, ਮੈਨੂੰ ਕਹਿੰਦਾ ਸਾਰਾ ਪੀ ਲਾ, ਢਿੱਡ ਪੱਟਣ ਵਾਲਾ ਕਰਕੇ ਹੁਣ ਵੀ ਚੱਕਰ ਆਉਂਦਾ।
ਉਹਦਾ ਤੁਹਾਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਸਾਰਾ ਕੁਝ ਲੁੱਟ ਕੇ ਲੈ ਗਿਆ।
ਉਹ ਮੂੰਹ ਮੈਨੂੰ ਦਾਰੂ ਦੀ ਵੀ ਸਮੈਲ ਆਈ ਰਾਤ ਦੇ ਯਾਰ, ਜਿਵੇਂ ਦਾਰੂ ਹੀ ਹੋਵੇ ਵਿੱਚ ਕੁਛ।
ਤੂੰ ਪੀਤੀ ਆ?
ਉਹਦਾ ਫਿਰ ਦਾਰੂ ਨਾਲ ਹੀ ਠੀਕ ਹੋ ਗਿਆ ਓਏ।
ਮੈਨੂੰ ਕਦੋਂ ਕਿਹਾ ਸੀ ਯਾਰ, ਮੈਂ ਕਿੱਥੋਂ ਪੀ ਲਈ?
ਦਾਰੂ ਤਾਂ ਇਹ ਚੂਹਾ ਪੀ ਲਏ, ਉਹ ਕਹਿੰਦਾ ਬਿੱਲੀ ਖਾਣੀ ਐ। ਉਹਦਾ ਦਾਰੂ ਨਾਲ ਹੀ ਲੋਟ ਹੋ ਗਿਆ ਰਾਤ।
ਇਹਦਾ ਸਾਲਾ ਪਹਿਲੀ ਫੇਰਾ ਦਲੇਰ ਸੀਗਾ, ਮੈਂ ਤਾਂ ਲੱਗਦਾ ਦਾਰੂ ਦੂਰੂ ਨਾਲ ਹੀ ਲੋਟ ਹੋ ਗਿਆ ਬਈ ਹਨਾ।
ਆਹ ਸੈਮਸੰਗ ਆਈ, ਦਾਰੂ ਪੀ ਕੇ ਦਲੇਰੀ ਆ ਗਈ ਅਜੇ ਤਾਂ।
ਹੋਰ ਬਾਊ ਠੀਕ ਹੈ?
ਹਾਂ ਵਧੀਆ, ਤੂੰ ਦੱਸ।
ਹਾਂ, ਹੋਰ ਠੀਕ ਹੈ?
ਵਧੀਆ ਵਧੀਆ।
ਘਰੇ ਕਿਵੇਂ ਆ ਸਾਰੇ?
ਵਧੀਆ, ਫਸਟ ਕਲਾਸ।
ਪੁਸ਼ਪਾ ਠੀਕ ਹੈ ਤੇਰੀ?
ਹਾਂ।
ਪੁਸ਼ਪਾ ਹੀ ਹੈ ਨਾ ਤੇਰੀ ਘਰ ਵਾਲੀ ਦਾ ਨਾਮ ਆ?
ਹਾਂ।
ਹਾਂ, ਤੇ ਹੋਰ ਦੱਸ ਫਿਰ ਕਿਵੇਂ ਚੱਲਦਾ ਕੰਮ ਕੁੰਮ?
ਵਧੀਆ, ਮੰਦੇ ਚੱਲੀ ਜਾਂਦਾ।
ਐਂ ਕਹਿੰਦਾ ਸੱਚ ਮੈਂ ਦੱਸਣਾ ਤਾਂ ਚੱਲ ਮੈਂ ਤੈਨੂੰ ਨਹੀਂ ਚਾਹੁੰਦਾ, ਉੱਦੇ ਤੂੰ ਮੈਨੂੰ ਮਾੜਾ ਬੋਲਦਾ ਸੀ, ਚੱਲ ਮੈਂ ਦੱਸ ਦਿੰਨਾ।
ਹਾਂ। ਹਾਂ ਹਾਂ ਹਾਂ। ਹਾਂ।
ਇਹ ਆਪਣੇ ਸਾਡੇ ਨਾ ਘਰੇ ਕਰਨੀ ਵਾਲਾ ਬਾਬਾ ਆਇਆ, ਠੀਕ ਹੈ ਨਾ?
ਅੱਛਾ।
ਉਹ ਵਧੀਆ ਦੱਸਦਾ ਹੈਗਾ, ਸੱਚੀਆਂ ਗੱਲਾਂ ਦੱਸਦਾ ਹੈਗਾ।
ਅੱਛਾ ਅੱਛਾ।
ਮੈਂ ਜਿਹੜੀ ਵੀ ਰਾਤ ਉਹ ਤੋਂ ਗੱਲ ਪੁੱਛੀ, ਵਧੀਆ ਸੱਚ ਦੱਸੀ ਉਹਨੇ, ਠੀਕ ਹੈ ਨਾ?
ਹੂੰ। ਮੈਨੂੰ ਵੀ ਲੈ ਚੱਲ।
ਨਹੀਂ, ਤੇ ਉਹੀ ਤਾਂ ਦੱਸਣਾ ਆ ਕਿ ਮਤਲਬ ਆ ਜੀ ਸਾਡੇ ਘਰੇ ਹੱਥ ਨੇ।
ਅੱਛਾ, ਆਪਣੇ।
ਹਾਂ, 6 ਵਜੇ, 6 ਤੋਂ 9 ਵਜੇ ਤੱਕ ਉਹ ਧੂਣਾ ਲਾਉਂਦਾ ਹੁੰਦਾ।
6 ਵਜੇ। ਅੱਛਾ।
ਕੱਲ ਰਾਤ ਲਾਇਆ ਸੀ, ਵਧੀਆ ਪੂਰੀਆਂ ਗੱਲਾਂ ਦੱਸੀਆਂ, ਵਧੀਆ ਉਹਨੇ ਜਲ ਪਿਆ ਆ।
ਹਾਂ। ਅੱਛਾ।
ਤੂੰ ਵੀ ਜਲ, ਜੇ ਤੂੰ ਜਲ ਪੀ ਲਿਆ, ਤੇਰਾ ਜਿਹੜਾ ਖਾ ਖਾ ਕਰ ਰੱਖਿਆ ਗਾ ਐਡਾ, ਇਹ ਘਟ ਜਾਊਗਾ।
ਹੂੰ। ਅੱਛਾ ਜੀ।
ਹਾਂ,
ਹੋਰ ਕਿਸੇ ਦਾ ਵੀ ਭਲਾ ਹੋ ਜੂ।
ਉਹ ਕੀ ਆਇਆ ਮੈਂ ਉੱਥੇ ਇੱਕ ਟੇਲਰ ਆ ਬੈਠਾ ਸੀ, ਨਾਲੇ ਉਹਨੂੰ ਮਜ਼ਾਕ ਕਹਿਤੀ ਮੈਂ ਸਿਉਂ ਦੀ, ਵਿਆਹ ਤੇ ਨਹੀਂ ਸੱਦਿਆ, ਮਾੜੀ ਗੱਲ ਨਹੀਂ ਹੈਗੀ ਉਹਦੀ, ਮੈਨੂੰ ਵਿਆਹ ਤੇ ਨਹੀਂ ਸੱਦਿਆ।
ਅੱਛਾ। ਹੂੰ। ਹੂੰ। ਹਾਂ, ਮਾੜੀ।
ਤਾਂ ਮੈਂ ਵੇਖਿਆ ਫਿਰ ਵੀ ਕਿਸੇ ਦਾ ਭਲਾ ਹੁੰਦਾ, ਮੈਂ ਉਹਨੂੰ ਕਹਿ ਤਾ, ਮੈਂ ਆ ਜੀ ਤੂੰ ਵੀ ਆ ਜੀ, ਉਹਦਾ ਵੀ ਭਲਾ ਹੋ ਜਾਊ। ਮੈਂ ਤੇਰੇ ਲਵੇ ਆਉਣ ਨੂੰ ਜੀ ਨਹੀਂ ਕਰਦਾ ਸੀ ਮੇਰਾ, ਮਾੜਾ ਬੋਲਦਾ ਸੀ ਨਾ ਤੂੰ ਉਹਦੇ ਮੈਨੂੰ, ਤੂੰ ਆ ਜੀ, ਠੀਕ ਆ।
ਹਾਂ। ਹਾਂ। ਹਾਂ।
ਮੈਂ ਕਿਹਾ ਭਾਈ ਆਪਣਾ ਭਾਈਆਂ ਮੰਗੂਆ ਜਿਹੜਾ ਤੂੰ ਆਹ ਕਰ ਰੱਖਿਆ ਹੈਗਾ ਮੋਟਾ, ਠੀਕ ਆ।
ਹੂੰ।
ਅੱਜ ਮਸ਼ੀਨਾਂ ਹੀ ਚਲਾਈਆਂ ਹੀ ਨਹੀਂ, ਕੀ ਗੱਲ
ਬਸ ਮੰਦਾ ਚੱਲੀ ਜਾਂਦਾ, ਤਾਈਓ ਦਾ ਬਾਬਾ ਨੂੰ ਪੁੱਛਦਾ ਵੀ ਕਿਵੇਂ
ਆ? ਮੰਡਾ ਕਾਹਨੂੰ ਬਸ ਆ ਜੀ, ਬਸ ਐਂ ਲੈਣਾ ਲੱਗਿਆ ਰਹਿਣਗੇ। ਮੰਨ ਲਓ ਆਇਆ ਗਿਆ ਆਇਆ ਗਿਆ, ਤੂੰ ਤਾਂ ਪੈਸੇ ਥੁੱਕ ਮੁੱਕ ਜੂ ਤੇਰਾ।
ਅੱਛਾ ਜੀ।
ਹਾਂ, ਜਿਹੜਾ ਤੇਰਾ ਗੁੱਠਾ ਨਾ ਲਿਬੜਿਆ ਰਿਹਾ ਕਰੂ ਥੁੱਕ ਨਾਲ, ਪਰ ਥੁੱਕ ਮੁੱਕ ਜੂਗਾ ਪਰ ਤੇਰਾ, ਠੀਕ ਆ, ਪੈਸਿਆਂ ਨਾਲ। ਆ ਜੀ ਚੰਗਾ 6 ਵਜੇ, ਠੀਕ ਆ।
ਚੰਗਾ, ਲਾਜ਼ਮੀ ਆਉਂ।
ਨਾਲੇ ਪੈਸੇ ਪੂਸੇ ਘੱਟ ਖਾਇਆ ਕਰ ਤੂੰ। ਮੈਂ ਦੇਖਿਆ ਤੂੰ ਕੱਲ ਪਰਸੋਂ ਉਰੇ 25 ਕਿਲੋ ਆਟਾ ਸੀ, ਉੱਥੇ ਤੋਲ ਕੇ ਦਿੱਤਾ ਸੀਗਾ ਮੈਨੇ, ਮੈਂ ਦੇਖੀ ਜਾਂਦਾ ਸੀਗਾ। ਇੱਥੇ ਆ ਕੇ 20 ਕਿਲੋ ਹੋ ਗਿਆ।
ਅੱਛਾ ਜੀ।
ਹਾਂ, 1 ਕਿਲੋ ਘਟਾਤਾ 19 ਕਿਲੋ, 20 ਕਿਲੋ ਦੇ ਤੂੰ ਪੈਸੇ ਲੈ ਗਿਆ, 6 ਕਿਲੋ ਆਟਾ ਖਾ ਗਿਆ ਤੂੰ। ਹਾਂ, ਦੰਦ ਕਿਉਂ ਕੱਢਦਾ?
ਬਾਈ ਇੱਧਰ ਗੱਲ ਸੁਣ,
ਕੀ ਆ?
ਉਹ ਕੁਛ ਹੀ ਹੋਗਾ ਚੱਲ, ਕਹਿੰਦੇ ਹੁੰਦੇ ਨਾ ਬੰਦੇ ਦੇ ਉੱਤੇ ਕੁਛ ਨਹੀਂ ਹੈਗਾ ਹਨਾ।
ਚੋਦਾ ਬੰਦੇ ਨੂੰ ਤਾਂ ਕੋਈ ਨਾ ਪਤਾ, ਤੇਰੇ ਤੋਂ ਦਿਹਾੜੀਆਂ ਕਰਵਾਊ।
ਉਹ ਗੱਲ ਤਾਂ ਸੁਣ ਲੈ ਪੂਰੀ।
ਖੜ ਜਾ ਤੂੰ, ਮੋਟਰਸਾਈਕਲ ਤੇਰੇ ਤੇ ਭਰਾਉਣਾ ਪੁੱਤ,
ਉਹ ਨਾ ਪਰ ਹੋਰ ਲਿਆਵਾਂਗੇ ਬਈ ਯਾਰ ਵਾਧੂ ਕਿਸ਼ਤਾ।
ਹੋਰ ਲਿਆਵਾਂਗੇ। ਹਾਂ, ਤੇਰੇ ਤੋਂ ਭਰਾਊ।
ਓਏ 1 ਰੁਪਿਆ ਦੇ ਕੇ ਦੇ ਦਿੰਦੇ ਨੇ, 1 ਰੁਪਿਆ ਦੇ ਕੇ ਦੇ ਦਿੰਦੇ।
ਚੋਦਾ 1 ਰੁਪਏ ਦਾ ਕੋਈ ਨਾ, 1 ਰੁਪਏ ਮੂੰਹ ਤੇ ਕਢਾ ਦਿੰਦਾ ਹੁੰਦਾ ਪੁੱਤ।
ਓਏ ਆਪਾਂ ਨਵਾਂ ਮਾਡਲ ਲਿਆਵਾਂਗੇ, ਨਵਾਂ ਮਾਡਲ।
ਕੋਈ ਨਾ, ਨਾ ਮਾਡਲ ਦੇਖਦੇ ਹਾਂ, ਕੋਈ ਗੱਲ ਨੀ।
ਓਏ ਵਿੱਚ ਨਾ ਉਹਦੇ ਚਾਰਜ ਵੀ ਲੱਗਣਾ ਹੀ, ਫੋਨ ਨਾਲੇ ਹੀ ਚਾਰਜ ਲਾ ਲਾ ਜਿਵੇਂ ਚਾਰਜ ਉੱਧਰ।
ਤੈਨੂੰ ਮੈਂ ਲਾਉਂ ਚਾਰਜ ਲਾਉਣਾ ਮੈਂ ਚਾਰਜ, ਚੱਲ ਖਾ ਬਾਹਰ ਚੱਲ।
ਉਹ ਮੈਂ ਕਿਸ਼ਤਾ ਭਰ ਦੂੰ, ਕਿੱਡੀ ਗੱਲ ਹੈ, ਤੂੰ ਤਾਂ ਐਂ ਤੜਫਦਾ ਮੇਰੇ ਤੇ ਯਾਰ।
ਹਾਂ, ਤੇਰੇ ਦੀ ਭਰਾਉ ਪੁੱਤ, ਮੈਨੂੰ ਪਤਾ ਮੇਰਾ ਹੱਥ ਚੰਮ ਕਿਵੇਂ ਰਿਹਾ, ਮੈਨੂੰ ਪਤਾ ਮੈਂ ਕਿਵੇਂ ਚੰਮ ਲਹਾਇਆ ਆਪਦਾ।
ਕਿਹੜਾ ਮੈਂ ਉਹ ਕਰੇਗਾ, ਮੈਂ ਕਿਸੇ ਤੋਂ ਚੱਲਦਾ ਲੈ ਲੂੰ ਪਰ ਕੋਈ ਨਾ ਕੋਈ।
ਚੱਲਦਾ ਤੈਨੂੰ ਤਾਂ ਪਿਓ ਲੱਗਦਾ ਤੇਰਾ, ਚੱਲਦਾ ਦੇ ਦੂ ਤੈਨੂੰ ਕੋਈ ਉਹ।
ਉਹ ਮੈਂ ਬਾਲਾ ਕਰਦਾ, ਮੈਂ ਕੋਈ ਕੰਮ ਤੇ ਦਿਹਾੜੀ ਦੇ ਮੈਂ ਕੋਈ ਡੀ ਲੈ ਕੇ
ਉਹ ਚੱਲ ਲੜਦੇ
ਹਾਂ, ਦਿਹਾੜੀ ਤੇ
ਲਿਆਵਾਂ ਕੋਈ।
ਕਾਹਨੂੰ ਹੁਣ, ਜਿਹੜਾ ਕੁਝ ਹੋ ਗਿਆ ਹੋ ਗਿਆ।
ਕਿਤੇ ਤੂੰ ਸਿਖਾ ਦੇ ਇਹਨੂੰ ਕੁੱਲ ਤੂੰ ਇਹਦਾ ਨਾਲ ਲੈਣਾ ਪਸ਼ੂ ਆਏ ਆ।
ਇਹਨੂੰ ਤਾਂ ਕਹਿਣਾ ਕਾਲਜ ਵਗ ਜਾ ਕਰ, ਕਾਲਜ ਨਹੀਂ ਜਾਂਦਾ, ਫੀਸ ਭਰ ਰੱਖੀ ਹੈਗੀ।
ਇਹ ਜਿਹੇ ਪਿੱਛੇ ਪੈ ਗਿਆ ਇਹ ਬੂਬੜੀਆਂ ਪਿੱਛੇ ਇਹ।
ਬੂਬਣੀਆਂ ਪਿੱਛੇ ਕਾਹਨੂੰ ਬਾਈ, ਇਹ ਤਾਂ ਕੁੜੀਆਂ ਪਿੱਛੇ ਫਿਰਦਾ ਗਾ।
ਮੇਰੇ ਸਾਲੇ ਦੀ ਧੌਣ ਕਟਾਏਗਾ, ਵਿੱਚ ਹੀ ਤੂੰ ਕਟਾਏਗਾ।
ਮੇਰੀ ਕੀ ਗਲਤੀ ਹੈਗੀ?
ਤੂੰ ਨਾਲ ਹੁੰਨਾ ਇਹਦੇ ਨਾਲ ਹੁੰਨਾ ਤੂੰ।
ਇਹ ਫਿਰਦਾ ਆ, ਮੈਂ ਤਾਂ ਇਹਨੂੰ ਕਾਲਜ ਲਾਉਣਾ ਹੁੰਦਾ, ਕਾਲਜ ਨਹੀਂ ਜਾਂਦਾ ਇਹ।
ਦਾ ਕਾਲਜ ਦਾ ਕਿਧਰੇ ਕਾਲਜ ਗੁੱਜ ਜਾਣ ਦੀ ਲੋੜ ਨਹੀਂ, ਇੱਥੇ ਕੰਮ ਕਰਿਆ ਕਰ, ਗੋਹਾ ਚੱਕਿਆ ਕਰ ਮੱਝਾਂ ਦਾ।
ਉਹ ਕਾਲਜ ਵੀ ਤੇਰੇ ਪਿੱਛੇ ਹਟਿਆ ਜਾਣੋ।
ਹੁਣ ਫੀਸ ਭਰੀ ਆ ਕਾਲਜ ਦਾ, ਜਾਇਆ ਕਰਾਂਗੇ ਬਈ ਯਾਰ।
ਅੱਜ ਮੈਂ ਨਹੀਂ ਜਾਣ ਦਿੰਦਾ। ਮੋਟਰਸਾਈਕਲ ਰੱਖੋ, ਤੂੰ ਰੱਖ ਦੇ ਜਾਂ ਇਹ ਤੋਂ ਰਖਾ ਦੇ ਮੋਟਰਸਾਈਕਲ ਆ ਜਾ ਕਰੋ।
ਮੈਂ ਕਿਉਂ ਰੱਖਾਂ ਉਹਦਾ ਮੋਟਰਸਾਈਕਲ?
ਨਾ ਮੋਟਰਸਾਈਕਲ ਰੱਖ ਦੋ ਤਾਂ ਆ ਜਾ।
ਬੂਬਣਾ ਤੁਸੀਂ ਬੁਲਾਇਆਗਾ ਹੈ, ਮੋਟਰਸਾਈਕਲ ਮੈਂ ਰੱਖਾਂ?
ਮੈਂ ਬੁਲਾਇਆ, ਇਹਨੇ ਬੁਲਾਇਆ, ਇਹਨੂੰ ਕਹਿ ਮੋਟਰਸਾਈਕਲ
ਹੋਰ ਕਿਹਨੇ ਬੁਲਾਇਆਗਾ? ਇਹਨੂੰ ਕਹਿ
ਓਏ ਬਈ ਯਾਰ,
ਆਊਂਗਾ ਜਾ ਕੰਮ ਕਰ
ਫਿਰ, ਮੈਨੂੰ ਕੀ ਕਹਿਣਾਗਾ?
ਉਹ ਮੇਰੇ ਵੀਰ ਗੱਲ ਤਾਂ ਸੁਣ ਲਓ ਬਈ, ਆਪ ਹੀ ਆਇਆ ਸੀ ਆਪਣੇ ਘਰੇ, ਉਹ ਆ ਕੇ ਬਾਹਰ ਜੇ ਚ ਕਹਿੰਦਾ ਤੇ ਮੈਂ ਆ ਕੇ ਲੋਟ ਕਰ ਦੂੰ।
ਲੈ ਯਾਰ ਜਾ ਕੇ। ਕੀ ਆ
ਅੱਗੇ ਤੁਹਾਡੇ ਘਰੇ ਕਹਿੰਦਾ ਕਿਸੇ ਚੀਜ਼ ਦਾ ਸਾਇਆ ਗਾ, ਤੁਸੀਂ ਖੰਮਣੀ ਬੰਨ ਕੇ ਆਏ ਸੀਗੇ, ਅਸੀਂ ਤੈਨੂੰ ਪਾਣੀ ਨੀ ਲਾਉਣ ਗਿਆ, ਸਾਨੂੰ ਰਾਤ ਨੂੰ ਟੱਕਰਿਆ, ਮੈਂ ਤੇ ਪੁੱਛ ਗਏ ਸੀ।
ਚੌਦਾ ਆਏਗਾ।
ਉਹ ਸਾਲਾ ਮੈਨੂੰ ਕਹਿੰਦਾ ਖੰਮਣੀ ਬੰਨ ਦੇ, ਕਹਿੰਦਾ ਮੈਂ ਉਹ ਤੇਰੇ ਪਿਆਰ ਚ ਐਂ ਕਮਲੀ ਹੋ ਜੂਗੀ।
ਹਾਂ ਭਾਈ ਜੀ ਪਿਆਰ
ਆ
ਉਹ ਭੈਣ ਚੋਦ ਨੇ
ਮਰਾਇਆ।
ਸਿਆਪੇ ਦੀ ਜੜ ਸਾਡਾ ਤੁਹਾਡੀ ਘੂਚੀ ਹੈਗਾ।
ਭਜਾਤੀ।
ਹਾਂ, ਉਹੀ ਆ ਗੂੰ ਖਾਂਦਾ ਉਸੇ ਦਾ।
ਉਹ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਾਉਂਦਾ ਇਹ ਤੋਂ
ਉਸੇ ਮੈਂ ਭੇਜਦਾ ਸੀ ਉਹਨੂੰ, ਕਿਤੇ ਆਇਆ ਸੀਗਾ ਉਹ, ਜੇ ਹੱਕ ਦੇ
ਹੈ ਓਏ।
ਉਹ ਬਈ ਗੁੱਸੇ ਚ ਆ ਕੁਛ ਗਈ ਆ, ਵੱਡਾ ਬੈਲ।
ਨਾ ਗੂੰ ਵੀ ਖਾ ਲਿਆ ਉਹਦਾ ਇਹ। ਚੂਦਾ ਗੁੱਸੇ ਦਾ
ਉਹਨੇ ਖੰਮਣੀ ਬਣਾ ਤੇ ਉੱਥੋਂ ਚੀਜ਼ ਮਗਰ ਆ ਗਈ ਕੋਈ।
ਤਰ ਯਾਰ ਦੀ।
70,000 ਦੇ ਮੋਟਰਸਾਈਕਲ ਠੀਕ ਆ, ਤੱਕ ਵੱਧ ਗਿਆ।
ਉਹ ਕੋਈ ਨਾ ਫਿਰ ਤਾਂ ਇੱਥੇ ਵੱਧ ਕੇ ਤਾਂ ਨਹੀਂ ਹੈ ਕੁਛ ਹੁਣ।
ਬਾਗ ਯਾਰ, ਬਾਗ ਯਾਰ।
ਓਏ ਮੇਰੀ ਗੱਲ ਸੁਣ, ਬੈਠ ਬੈਠ, ਮੋਟਰਸਾਈਕਲ ਚਾਹੀਦਾ ਇੱਕ ਮੈਂ ਸੱਟ ਪਾ ਦੇ।
ਓਏ ਹਾਂ, ਕੋਈ ਚੱਜ ਦੀ ਰਹਿਣਾ ਦਿਆ ਕਰ ਪੈਵਾ, ਕੋਈ ਚੱਜ ਦੀ ਰਹਿਣਾ ਦਿਆ ਕਰ।
ਆ ਦੇਖ ਲੈ,
ਜਾ ਬਾਗ ਯਾਰ, ਉਹਨੂੰ ਮੇਰਾ ਦਿਮਾਗ ਮੇਰੇ ਤੋਂ ਥਾਪੜੇ ਖਾਏਗਾ, ਮੈਂ ਤੇਰੇ ਲਾਉਂ ਤੇ 10 ਮਿੰਟ ਤੂੰ ਦਾ ਕਹਿਦਾ
ਓਏ ਫਿਰ ਆਜੂ। ਉਹ ਨਾਲੇ ਕੈਸ਼ ਲਿਆਵਾਂਗੇ ਜਮਾ ਕੈਸ਼। ਬੁਲਟ ਲਈ ਜੀ ਆਪਾਂ, ਉਹ ਪੜਾਕੇ ਪਾਇਆ ਕਰਾਂਗੇ।
ਬਾਗ ਯਾਰ। ਪੜਾਕੇ ਤੂੰ ਨਾ ਪਵਾ ਲਿਆ ਤੇ
ਹਾਰ ਲੈ ਲਿਆਓ, ਹਾਰ ਲੈ, ਹਾਰ ਲੈ ਲਿਆਓ।
ਆ ਲੈ ਬਾਈ, ਹਾਰ ਦੇ ਦਬਾ ਦੇ ਬਾਈ ਨੂੰ।
ਦਵਾਵਾਂ ਹਾਰ ਲਈ ਨਾਲੇ ਇਹਨੂੰ ਦਬਾ ਦੇਣਾ
ਵਧੀਆ ਜਵਾਕ ਕਾਲਜ ਜਾਇਆ ਕਰੂ, ਟੌਰ ਬਣੂ ਇਹਦੀ ਵੀ।
ਤਾਂ ਹੋਰ ਮੇਰੇ ਤੋਂ ਹੋਰ ਨਾ ਕਢਾ ਲਓ ਯਾਰ। ਤੁਸੀਂ ਬਾਗ ਜਾਓ, ਤੁਸੀਂ ਬਾਗ ਯਾਰ, ਮੈਂ
ਓਏ ਚਾਹੁੰਦੀ ਨਹੀਂ ਮੇਰਾ ਰਿਸ਼ਤਾ ਹੋ ਜੇ ਪਤੰਦਰ
ਉਹ ਮੱਚਦਾ ਤੇਰੇ ਤੋਂ, ਮੱਚਦਾ ਇਹ,
ਇੱਥੇ ਗੁੱਸਾ
ਮਾਤਰਾ ਨਹੀਂ ਤੇ
ਜਾਣਾ ਕਿ ਨਾ?
ਮੱਚਦਾ ਇਹ।
ਜਾ ਯਾਰ, ਕੰਮ ਕਰ ਲੈ ਯਾਰ, ਉਹ ਮੱਝਾਂ ਪੀ ਨੀਰਾ ਪਾ ਦੇ ਉਹਨਾਂ ਨੂੰ, ਐਂ ਦੇ 10 ਵੱਜ ਗਏ।
ਆ ਮੈਂ ਸਾਨੂੰ ਨੀਰਾ ਪਾ ਦੇ, ਧੁੱਪੇ ਖੜੀਆਂ ਨੇਗੀਆਂ।
ਉਹ ਮੈਥੋਂ ਨੀ ਤੇ ਚੱਕਰ ਜਿਹੇ ਜਾਂਦੇ ਨੇਗੇ।
ਹਟਾ ਤੂੰ ਚੱਕਰ ਉਹਨਾਂ ਦਾ
ਉਹ ਤੂੰ ਬਈ ਐ ਕੋ ਮੇਰੇ ਤੇ ਕਰਦਾ, ਤੂੰ ਦੇਖ ਲੈ ਉੱਠ ਕੇ ਤੂੰ ਲੋਟ ਹੋ ਗਿਆ ਹੁਣ ਤੂੰ ਜਾ।
ਆਇਆ ਤੁਹਾਨੂੰ
ਆਉਣਾ ਕਿ ਨਾ?
ਜਾ ਚੰਗਾ ਜਾਨਾ।
ਹੁਣ ਲੋਟ ਕਰਦਾ ਇਹ ਕੰਮ ਤਾਂ। ਆਇਆ।
ਫਿਰ ਕਿਵੇਂ ਤੇਰੀ ਮੰਮੀ ਠੀਕ ਰਹਿੰਦੀ ਆ?
ਮੰਮੀ ਨੂੰ ਕਿਵੇਂ ਬੋਲਦਾ ਤੂੰ ਮੇਰੀ ਨੂੰ?
ਕਿਉਂ?
ਮੇਰੀ ਮੰਮੀ ਨੂੰ ਨਾ ਬੋਲਿਆ ਕਰ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀਗਾ।
ਮੈਂ ਪੁੱਛਿਆ ਹੀ ਆ ਵੀ ਕਿਵੇਂ ਠੀਕ ਰਹਿੰਦੀ ਆ।
ਹਾਂ ਠੀਕ ਆ ਗਈ। ਪਾਪੇ ਦਾ ਤਾਂ ਪੁੱਛਿਆ ਨਹੀਂ ਹਾਲ, ਮੰਮੀ ਦਾ ਉਹਦੀ ਪੁੱਛ ਲਿਆ।
ਉਹ ਮੰਮੀ ਦਾ ਚੰਗਾ ਰਹਿੰਦਾ ਪੁੱਛਣਾ।
ਲੁੱਟਾਂ ਦੂਸਰੇ ਦਾ ਲੁੱਚਾ, ਮੈਨੂੰ ਪਤਾ ਲੱਗ ਗਿਆ ਤੇਰਾ।
ਕਿਉਂ? ਹੋਰ ਫਿਰ ਬਾਬੇ ਨੇ ਕੀ ਭਲਾ ਕਰਤਾ ਤੇਰਾ?
ਬਾਬੇ ਨੇ ਦਾ ਬਾਲਾ ਭਲਾ ਕਰਤਾ, ਸਾਡੇ ਵਾਲਾ ਦੌਰਾ ਪੈ ਗਿਆ ਸੀ ਉਹਨੂੰ, ਮੰਨ ਲਾ ਮੈਂ ਡਰਾਤਾ ਸੀਗਾ ਯਾਰ, ਮੈਂ ਕਿਹਾ ਚਲੋ ਝੇੜ ਕਰ ਦਿੰਦੇ ਆ। ਉਹਦਾ ਮੇਰਾ ਸਾਲੇ ਤੇ ਦੌਰਾ ਪੈ ਗਿਆ, 2 ਦਿਨ ਬੋਲੀ ਨਹੀਂ।
ਅੱਛਾ।
ਬਸ ਫਿਰ ਬਾਬਾ ਆਇਆ, 6 ਤੋਂ ਧੂਣਾ ਲਾਇਆ 9 ਵਜੇ ਤੱਕ।
ਅੱਛਾ ਅੱਛਾ। ਹਾਂ।
ਫਿਰ ਕੀ ਬਾਬਾ ਲੋਟ, ਬਾਬਾ ਸੋਰੀ ਉਹ ਬਾਬਾ ਕਹਿ ਗਿਆ, ਮੋਟੀ ਮੱਤਣ ਹੈ ਬਾਬਾ ਕਹਿ ਗਿਆ। ਉਹ ਸਾਡੇ ਵਾਲਾ ਲੋਟ ਸਵੇਰ ਨੂੰ। ਹੁਣ ਮੈਂ ਗਿਆ ਨਹੀਂ ਘਰੇ, ਜਾ ਕੇ ਆਉਣਾ, ਗੇੜਾ ਮਾਰ ਕੇ ਆਉਣਾ।
ਉਹਦਾ ਬੜਾ ਧੱਕਾ ਹੋ ਗਿਆ ਯਾਰ ਮੋਟਰਸਾਈਕਲ ਵਾਲਾ।
ਹੋਰ ਯਾਰ ਚੱਲ ਕੋਈ ਨਾ, ਜਿਹੜਾ ਕੁਝ ਹੋ ਗਿਆ ਹੋ ਗਿਆ ਯਾਰ।
ਉਹ ਸਾਨੂੰ ਤਾਂ ਪਤਾ ਹੀ ਨੀ ਨਾਲੇ ਹੋ ਕੀ ਗਿਆ ਪਤੰਦਰ, ਪਾਣੀ ਜਿਹਾ ਪੀ ਗਿਆ ਕੱਲਾ।
ਚੱਲ ਤੂੰ ਤਾਂ ਫਾਇਦੇ ਵਾਸਤੇ ਕਰਿਆ ਸੀ, ਕੀ ਪਤਾ ਸੀ ਸਾਹ ਚੱਕ ਕੇ ਲੈ ਜਾਊ ਮੋਟਰਸਾਈਕਲ, ਉਹਦਾ ਬੂਬ ਨਾ ਨਿਕਲਿਆ।
ਫਾਇਦਾ ਤਾਂ ਹੋ ਗਿਆ ਊਂ ਦੇਖਿਆ ਜਾਏ ਪਤਾ ਪਤੰਦਰ ਪਤਾ ਨਹੀਂ ਪੇਗ ਪੂਗ ਨਾਲ ਹੀ ਲੋਟ ਹੋ ਗਿਆ ਮੈਨੂੰ ਤਾਂ ਲੱਗਦਾ।
ਉਹ ਤਾਂ ਪੈਗ ਨਾਲ ਹੀ ਲੋਟ ਹੋ ਗਿਆ, ਪੈਗ ਨਾਲ ਹੀ ਦਲੇਰੀ ਆ ਗਈ ਉਹ 'ਚ ਤਾਂ।
ਉਹੀ ਮੋਟਰਸਾਈਕਲ ਖੰਝਵਾ ਲਿਆ ਉੱਥੋਂ ਹਨਾ।
ਹੋਰ ਕੋਈ ਪੈਸੇ ਪੂਸੇ ਤਾਂ ਨੀ ਚੱਕ ਕੇ ਲੈ ਗਿਆ? ਪੈਸੇ ਪੂਸੇ ਦੇਖ ਲਾ ਪਏ ਹੈਗੇ।
ਕੋਈ ਸੀ ਤਾਂ ਨਹੀਂ ਸੀ ਯਾਰ।
ਪਸ਼ੂਆਂ ਪਸ਼ੂਆਂ ਦੀ ਨਿਗਾਹ ਮਾਰ ਲਾ, ਪਸ਼ੂ ਪੂਰੇ ਆ, ਕੋਈ ਮੱਝ ਮੁੱਝ ਤਾਂ ਨਹੀਂ ਖੋਲ ਕੇ ਲੈ ਗਿਆ?
ਪੰਜ ਨਗ ਨੇ ਆਪਣੇ ਯਾਰ।
ਪੰਜ ਤਾਂ ਪੂਰੇ ਹੀ ਲੱਗਦੇ ਆ।
ਪਸ਼ੂ ਦਾ ਯਾਰ ਪੂਰੇ ਨੇ। ਪਸ਼ੂ ਦਾ ਪੂਰੇ। ਮੈਨੂੰ ਮੋਟਰਸਾਈਕਲ ਦਾ ਝੂਰਾ ਲੱਗ ਰਿਹਾ ਯਾਰ, ਮਸਾ ਬਣਾਇਆ ਸੀਗਾ ਯਾਰ ਕਿਸ਼ਤਾਂ ਭਰ ਭਰ ਕੇ ਯਾਰ।
ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ।
ਬੜਾ ਯਾਰ ਔਖਾ ਹੋਇਆ ਮੋਟਰਸਾਈਕਲ।
ਉਹ ਐਂ ਕਰ, ਹੁਣ ਜਿਹੜਾ ਕੁਝ ਹੋਣਾ ਸੀ ਉਹਦਾ ਹੋ ਗਿਆ।
ਹੁਣ ਇਹਦਾ ਪਹਿਲੀ ਨਹੀਂ ਸੀ ਮਾਣ।
ਤੁਹਾਡੇ ਵਾਲੇ ਬਾਈ ਨੂੰ ਮੈਂ ਕਿਹਾ ਬੁਲਟ ਦਵਾ ਦੇ, ਹੁਣ ਬੁਲਟ ਤੇ ਚੱਲਿਆ ਕਰਾਂਗੇ ਕਾਲਜ ਆਪਾਂ।
ਮੈਂ ਕਹਣਾ ਤੂੰ ਜੰਮੀ ਕਟਵਾਏਂਗਾ ਮੈਨੂੰ ਤੂੰ।
ਓਏ ਕੁਛ ਨਹੀਂ ਹੁੰਦਾ, ਉੱਥੇ ਟੌਰ ਬਣੂ ਆਪਣੀ, ਵਧੀਆ ਕੁੜੀਆਂ ਕੜੀਆਂ ਸੈੱਟ ਕਰਾਂਗੇ ਕਾਲਜ 'ਚ।
ਤੂੰ ਐਂ ਕਰ ਫਿਰ 10 ਦਿਨ ਖੜ, ਉਹਦਾ ਮਾੜਾ ਜਿਹਾ ਦਿਮਾਗ ਠੰਡਾ ਹੋਣਾ।
ਹਾਂ ਹਜੇ ਨਾ ਕਹੀਂ, ਮਾੜਾ ਜਿਹਾ ਠੰਡਾ ਹੋ ਜਾਂਦੇ ਉਹਨੂੰ।
10 ਦਿਨ।
ਉੱਥੇ ਦੇਖੀ ਚੱਲੀ।
ਹੂੰ।
ਨਾਲੇ ਮੈਂ ਕੱਲ ਗਿਆ ਸੀ ਕਾਲਜ, ਉਹ ਤਾਂ ਨਵੀਂ ਐਡਮਿਸ਼ਨ ਆ ਰਹੀਆਂ ਨੇ, ਬਾਹਲੀਆਂ ਗਾਣੇ ਕੁੜੀਆਂ ਆਈਆਂ, ਦਿਨ ਜੇ ਤੀਆਂ ਵਾਂਗੂ ਲੰਘਦੇ ਆਗੇ।
ਹੂੰ। ਅੱਛਾ ਯਾਰ।
ਹੋਰ ਬਾਹਲੀ ਰੌਣਕ ਹੋ ਰਹੀ ਆ ਕਾਲਜ 'ਚ ਤਾਂ।
ਤੂੰ ਜਾਂਦਾ ਹੁੰਦਾ ਸੀ?
ਹੋਰ ਕੱਲ ਜਾ ਕੇ ਆਇਆ ਮੈਂ।
ਉਹ ਫਿਰ ਮੈਨੂੰ ਤੈਨੂੰ ਪਤਾ ਇਹਦਾ ਕਰਕੇ ਘਰੇ ਰਹਿਣਾ ਪੈ ਗਿਆ ਬਾਈ ਕਰਕੇ ਯਾਰ।
ਮੈਂ ਤਾਂ ਅੱਜ ਵੀ ਜਾਂਦਾ ਸੀ ਤੇਰੇ ਕਰਕੇ, ਮੈਂ ਕਿਹਾ ਚੱਲ ਤੈਨੂੰ ਦੇਖ ਲਈਏ ਵੀ ਨਾਲ ਚੱਲ ਵੜੂਗਾ।
ਹੂੰ।
ਤੂੰ ਤਾਂ ਗਿਆ ਹੀ ਨਹੀਂ ਤੰਦਰਾ, 10 ਦਿਨ ਹੋ ਗਏ ਤੈਨੂੰ ਗਏ ਨੂੰ।
ਚੱਲ ਹੁਣ ਫਿਰ ਕਾਲਜ ਵੀ ਸਟਾਰਟ ਕਰਨਾ ਪਊ, ਹੁਣ ਪੜ੍ਹਾਈ ਵੀ ਨਹੀਂ ਛੱਡ ਸਕਦੇ ਹੁਣ ਇਹ ਤਾਂ।
ਹੋਰ ਹੋਰ ਤੁਹਾਡੇ ਵੱਲ ਨੂੰ ਕਹ ਬੁਲਟ ਦਵਾਗਾ, ਬੁਲਟ ਤੇ ਚੱਲਿਆ ਕਰਾਂਗੇ ਆਪਾਂ ਤਾਂ।
ਚੱਲ ਠੀਕ ਹੋਊਗਾ, ਚੱਲ ਵਧੀਆ ਜਿਹੜਾ। ਤੂੰ ਲੰਮਾ ਸਿਆਪਾ ਛੇੜੀ ਜਾਂਦਾ ਯਾਰ।
ਵਧੀਆ ਟੌਰ ਬਣਿਆ ਕਰੂ ਬੁਲਟ ਤੇ ਆਪਣੀ।
ਬੁਲਟ ਤਾਂ ਮੈਂ ਜੀ ਵੇਚਣੀ ਪਊ ਇੱਕ ਅੱਧੀ, ਫੇਰ ਆਊਗਾ, ਐ ਨਹੀਂ ਆਉਂਦਾ ਬੁਲਟ।
ਕੋਈ ਨਹੀਂ, ਪੰਪ ਦੇ ਦੇ, ਵਿਕਾ ਦੇ। ਮੈਂ ਉਹ ਮੈਂ ਇਸ ਤੋਂ ਗਿਰਨ ਦੁੱਧ ਇੱਕ ਦਿੰਦੀ ਆਣ ਤੇ ਉਹੀ ਬੰਨ ਰੱਖੀਆਂ ਦੋ ਤਾਂ ਨੀਰਾ ਖਾਣ ਨੂੰ।
ਉਹ ਨਹੀਂ, ਸੂਣ ਵਾਲੀ ਆ ਮੈਂ ਯਾਰ, ਮੈਂ ਸੂਣ ਵਾਲੀ ਹੈਗੀ ਹੁਣ ਐਂ ਉਹ ਵੀ ਨਹੀਂ ਕਰਦੀ। ਕੱਟਾ ਵੇਚ ਕੇ ਨਹੀਂ ਆਉਣਾ ਓਏ?
ਕੱਟੇ ਨਾਲ ਦਾ ਕਦੇ ਸਪਲੈਂਡਰ ਨਹੀਂ ਆਉਂਦਾਗਾ, ਬੁਲਟ ਕਿੱਥੋਂ ਆ ਜਾਊਗਾ?
ਕੱਲਾ ਟਾਇਰ ਲਿਆਉਣੇ ਵਾਲੇ।
ਟਾਇਰ ਤੇ ਬਹਿ ਕੇ ਵਗ ਜਾ ਕਰੀ ਕਾਲਜ ਹੈ, ਡੰਡੇ ਨਾਲ ਰੋੜ ਲਿਆ ਕਰੀ।
ਉਹ ਰੁੜ ਕੇ ਆਇਆ ਕਰਾਂਗੇ। ਉਹ ਤਾਂ ਮੈਂ ਤੇਰੇ ਨਾਲ ਮਜ਼ਾਕ ਕਰਦਾ, ਐ ਤਾਂ ਮੈਨੂੰ ਪਤਾ ਬੁਲਟ ਮਹਿੰਗਾ ਯਾਰ।
ਜਿਹੜੀ ਸੂਣ ਵਾਲੀ ਆ ਉਹੀ ਵੇਚਦੇ, ਵਧੀਆ ਮਹਿੰਗੀ ਵਿਕ ਜੂਗੀ।
ਫਿਰ ਇਹਦਾ ਬਾਈ ਨਾਲ ਗੱਲ ਕਰਨੀ ਪਊਗੀ ਯਾਰ।
ਲੱਖ ਸਵਾ ਲੱਖ ਦੀ ਮੈਂਸ ਵਿਕ ਜੂ, ਲੱਖ ਸਵਾ ਲੱਖ ਦਾ ਬੁਲਟ ਆ ਜਾਊਗਾ। ਪੁੱਠੇ ਗੇਰਾਂ ਨਾਲ ਲਿਆਵਾਂਗੇ ਆਪਾਂ ਤਾਂ, ਮੋਡੀਫਾਈ ਕਰਾ ਕੇ ਦੇਖੀ ਟੌਰ ਬਣਦੀ ਆਪਣੀ।
ਅੱਛਾ ਅੱਛਾ, ਗਿਆ ਨੀ?
ਠੀਕ ਹੈ, ਗਿਆ ਨਹੀਂ ਆ ਜੀ। ਨਾਲੇ ਤੂੰ 6 ਵਜੇ ਮੈਂ ਤੇਰਾ ਮੈਂ ਭਲਾ ਸੋਚਿਆ, ਤੂੰ ਮੇਰਾ ਭਲਾ ਨਹੀਂ ਸੋਚਦਾ।
ਲਾਜ਼ਮੀ ਆ।
ਠੀਕ ਆ?
ਹਾਂ ਹਾਂ ਹਾਂ।
ਉਹਦੇ ਤੂੰ ਮੈਨੂੰ ਗਾਲਾਂ ਕੱਢੀਆਂ, ਮੈਂ ਤਾਂ ਵੀ ਨਹੀਂ ਕੁਛ ਕਿਹਾ।
ਅੱਛਾ।
ਉਹ ਉਹਦੇ ਮੈਂ ਤੇਰਾ ਇੱਕ ਗਲਾਸ ਚੱਕ ਲਿਆ, ਕੀ ਹੋ ਗਿਆ ਸੀਗਾ? ਗਲਾਸ ਤੂੰ ਦੁਬਾਰੇ ਉੱਥੇ ਧਰ ਲਿਆ।
ਹੋਰ ਫਿਰ?
ਆ ਤੂੰ ਤਾਂ ਬਾਲਾ ਹੋਆ, ਮੈਂ ਤੇਰਾ ਭਲਾ ਸੋਚਦਾ। ਠੀਕ ਆ ਕੱਕ ਉਹ ਵਧੀਆ ਘਟ ਜੂਗਾ।
ਚੰਗੀ ਗੱਲ ਆ, ਸੋਚ ਤਾਂ ਲੈਤਾ। ਸੋਚ ਤਾਂ ਲੈਤਾ।
ਨਾਲੇ ਪੁਸ਼ਪਾ ਖੁਸ਼ ਹੋ ਜੂ ਤੇਰੀ।
ਹਾਂ।
ਜਦੋਂ ਪੁਸ਼ਪਾ ਨੇ ਦੇਖਿਆ ਹੈ ਹਸਬੈਂਡ ਤਾਂ ਸਲਿਮ ਹੋ ਕੇ ਆ ਗਿਆ ਹੈ, ਕਟਰੀਨਾ ਕੈਫ ਲੱਗੇਗਾ ਜਮਾ। ਠੀਕ ਹੈ? ਪੁਸ਼ਪਾ ਖੁਸ਼ ਹੋ ਜੂ, ਨਾਲ ਜਵਾਕ ਖੁਸ਼ ਹੋ ਜੂ। ਜਵਾਕ ਕਿੰਨੇ ਸੱਚ ਤੇਰੇ?
ਜਵਾਕ ਮੇਰੇ ਤੰਨਾ।
ਲੈ ਫੇਰ ਤਾਂ ਵਿਹਲਾ ਹੀ ਸੀ,
ਹੋਰ।
ਵਿਹਲਾ ਹੀ ਸੀ ਮੈਂ। ਚੱਲ ਚੰਗਾ, ਆ ਜੀ 6 ਵਜੇ। ਠੀਕ ਆ।
ਆਊਗਾ ਲਾ।
ਉਹਦਾ ਨਜ਼ਾਰਾ ਹਨਾ, ਜੇ ਬੁਲਟ ਲਿਆਂਦਾ ਹਨਾ, ਟੌਰ ਹੀ ਵੱਖਰੀ ਬਣੂ ਆਪਣੀ ਹਨਾ ਜਾਣ ਤਾਂ ਦੀ।
ਹੋਰ ਕੁੜੀਆਂ ਐਂ ਦੇਖੀ ਕਿਵੇਂ ਝਾਕਾ ਕਰਦੀ ਆਪਣੇ ਕੰਨੀ ਫਿਰ।
ਝਾਕਦਾ ਤਾਂ ਬਾਈ ਵੀ ਮੇਰੇ ਕਿੰਨੀ ਕੌੜ ਕੌੜ ਦੇਖ ਕੇ ਤਾਂ ਆਇਆ ਫਿਰ।
ਉਹ ਬਾਈ ਤਾਂ ਉਹੀ ਮਰੀ ਜਾਂਦਾ ਯਾਰ, ਬਾਈ ਨੂੰ ਕੀ ਪਤਾ, ਆਹੀ ਤਾਂ 4 ਦਿਨ ਜਵਾਨੀ ਦੇ ਹੁੰਦੇ ਆ ਨਜ਼ਾਰੇ ਲੈਣ ਨੂੰ।
ਉਹ ਜਵਾਨੀ ਤਾਂ ਹੁੰਦੇ ਆ ਪਤੰਦਰਾ, ਜਵਾਨੀ ਚ ਮੋਟਰਸਾਈਕਲ ਚਕਾਤਾ ਪਤਾ।
ਕੋਈ ਨਾ, ਜਿਹੜਾ ਕੁਝ ਹੋ ਗਿਆ ਹੋ ਗਿਆ।
ਉਹ ਬੁਲਾ ਕੇ ਸਾਧ ਜਾ ਪਤੰਦਰ।
ਉਹਨਾਂ ਨੂੰ ਬੜਿਆਲਾ ਬੁਲਟ ਲੈ ਕੇ ਆਵਾਂਗੇ, ਬੁਲਟ ਤੇ ਚੱਲਿਆ ਕਰਾਂਗੇ ਕਾਲਜ ਆਪਾਂ।
ਕੀ ਮੈਂ ਸੂਣ ਵਾਲੀ ਇਹਨਾਂ ਚੋਂ ਯਾਰ, ਉਹ ਪਤੰਦਰ ਕੁੱਟੂਗਾ।
ਉਹ ਕੋਈ ਨਹੀਂ, ਆਹ ਦੇਖ ਬੁਲਟ ਤਾਂ ਆਹ ਖੜਾ ਕਿੱਲੇ ਤੇ, ਤੂੰ ਕਹਿਣਾ ਇਹ ਬੁਲਟ ਕਿੱਥੋਂ ਲਿਆਵਾਂਗੇ ਹੈਂ? ਇਹੀ ਟਪਾ ਦੇ, ਕੁਛ ਨਹੀਂ ਹੁੰਦਾਗਾ।
ਉਹ ਸੁਣ ਨਾ ਲਵੇ ਤੈਨੂੰ ਕੁੱਟੂ ਉਹ।
ਉਹ ਉਹਨੂੰ ਅੰਦਰ ਪਈ ਨੂੰ ਕੀ ਪਤਾ ਲੱਗਦਾਗਾ?
ਤੂੰ ਮੇਰੀ ਗੱਲ ਸੁਣ, ਤੂੰ
ਉਹਨੂੰ ਤਾਂ ਉੱਚਾ ਸੁਣਦਾਗਾ।
10 ਕੁ ਦਿਨ ਖੜਾ ਆਪਾਂ, ਫਿਰ ਮੈਂ ਬਾਈ ਨਾਲ ਗੱਲ ਕਰਦਾ, ਆਪਾਂ ਲਿਆਉਣੇ ਬੁਲਟ।
ਆਹੀ ਟਪਾ ਦੇ, ਕੁਛ ਨਹੀਂ ਹੁੰਦਾਗਾ, ਉਹਨੂੰ ਕੀ ਪਤਾ ਲੱਗਣਾ ਬੋਲੇ ਜਿਹੇ ਨੂੰ।
ਗੱਲ ਤਾਂ ਤੇਰੀ ਸਹੀ ਹੈ ਨਾ ਯਾਰ, ਫਿਰ ਇੰਨੇ ਪੈਸੇ ਊਂ ਇਕੱਠੇ ਵੀ ਨਹੀਂ ਹੁੰਦੇ ਹਨਾ, ਨਾ ਇੰਨੀ ਚੀਜ਼ ਲਿਆਂਦਾ ਜਾਂਦਾ ਹਨਾ।
ਹੋਰ ਹੋਰ ਬੁਲਟ ਤਾਂ ਕਿੱਲੇ ਤੇ ਖੜਾ ਹੈਗਾ, ਤੂੰ ਪੈਸੇ ਇਕੱਠੇ ਕਾਹਤੋਂ ਕਰਦੇ ਆ?
ਦਿਮਾਗ ਤੇਰਾ ਕੰਮ ਕਰਦਾ ਹਨਾ ਓਏ।
ਹੋਰ
ਤਾਂ ਐਂ ਕਰਾਂਗੇ ਫਿਰ, ਤੂੰ ਮੈਂ ਕਹਿੰਦਾ 10 ਕੁ ਦਿਨ ਖੜਾ, ਬਾਈ ਨਾਲ ਗੱਲ ਕਰਦੇ ਆ ਯਾਰ ਆਪਾਂ।
ਹੋਰ ਕਿਰਾਂ ਗੱਲ ਠੰਡੀ ਜਿਹੀ ਪੈ ਜਾਂਦਾ ਫਿਰ ਟਪਾ ਦੀ ਮੈਂ ਸੀ, ਕੁਛ ਨਹੀਂ ਹੁੰਦਾਗਾ।
ਹੂੰ।
ਕਾ ਦੇਖ ਲੈ ਲੈ ਪਤੰਦਰ ਲੈ, ਪਹਿਲਾਂ ਹੀ ਤਵਾ ਦੇਖ ਲੈ ਕਿੰਨਾ ਤਵਾ ਦੇਖ ਲੈ, ਢਿੱਡ ਬੰਨਿਆ ਮੇਰੇ ਸਾਲੇ ਨੂੰ, ਸਬਰ ਫੇਰ ਵੀ ਨਹੀਂ ਹੈਗਾ ਦੇਖ ਲੈ।
ਉਹ ਏਡਾ ਭੌਣ ਕਰ ਰੱਖਿਆ ਗਾ। ਹੋਰ
ਸਾਲੇ ਫੇਰ ਵੀ ਸਾਰਾ ਦਿਨ ਤੁਰੇ ਫਿਰਦੇ ਨੇ ਮਕੜਾ ਚੁੱਕਦੇ।
ਸਬਰ ਤਾਂ ਬੂਬਨੇ ਨੂੰ ਵੀ ਨਹੀਂ ਆਇਆ ਮੋਟਰਸਾਈਕਲ ਲਿਆਂਦੇ ਨੂੰ, ਹੋਰ ਕੁਛ ਲੈ ਜਾਂਦਾ।
ਹੂੰ।
70,000 ਦਾ ਮੋਟਰਸਾਈਕਲ ਲੈ ਗਿਆ ਚੱਕ ਕੇ।
ਹੋਰ ਯਾਰ, ਉਹ ਜਦੋਂ ਲੰਘਿਆ ਮੈਨੂੰ ਤਾਂ ਕੋਈ ਉਹ ਵੀ ਨਹੀਂ ਪਤਾ ਲੱਗਿਆ ਰਾਤ, ਨਹੀਂ ਪਤੰਦਰ ਨੂੰ ਮੈਂ ਤਾਂ ਉਦੋਂ ਡੇਗ ਲੈਂਦਾ ਜਦੋਂ ਮੋਟਰਸਾਈਕਲ ਚੱਕਿਆ।
ਰਾਤ ਤਾਂ ਆਪ ਡਿੱਗਿਆ ਬਾਈ, ਤੂੰ ਕੀ ਡਿੱਗਿਆ ਸੀ ਉਹਨੂੰ?
ਤੇ ਪਤਾ ਹੀ ਨਹੀਂ ਉਹਨੇ ਕੀ ਪਿਆ ਤਾਂ ਪਾਣੀ ਆ, ਮੈਨੂੰ ਮੈਂ ਘੁੱਟ ਜੀ ਭਰ ਲਈ, ਮੈਨੂੰ ਕਹਿੰਦਾ ਹੋਰ ਪੀ ਲੈ, ਹੋਰ ਪੀ ਲੈ।
ਕਾਹਨੂੰ ਦੱਸਦੇ ਨਹੀਂ, ਪੈਗ ਲਾਏ ਹੋਣਗੇ ਤੁਸੀਂ।
ਨਹੀਂ ਯਾਰ ਬਾਈ ਯਾਰ, ਪੈਗ ਨਹੀਂ ਲਾਇਆ ਸੀ ਯਾਰ।
ਉਹ ਦੇਖ ਕੂਚੀ ਕੋਲ ਬੋਤਲ ਪਈ ਸੀ।
ਪਾਣੀ ਪਿਆ ਮੈਨੂੰ ਕਹਿੰਦਾ ਗੰਗਾ ਜਲ ਆ, ਗੰਗਾ ਜਲ ਆ। ਮੈਂ ਕਿਹਾ ਯਾਰ ਚੱਲ ਕੋਈ ਹੋਊਗਾ ਅੰਮ੍ਰਿਤ, ਮਹਾ ਕੋਈ ਕੀ ਆ, ਕੋਈ ਮੈਂ ਸੁਧਾਰ ਹੋ ਜੇ। ਸਾਲਾ ਸੁਧਾਰ ਕਰਦੇ ਕਰਦੇ ਤਾਂ ਮੋਟਰਸਾਈਕਲ ਚਕਾ ਲਿਆ।
ਚੱਲ ਕੋਈ ਨੀ, ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਬਾਈ ਨਾਲ ਗੱਲ ਕਰ ਲੈ ਬੁਲਟ ਦੀ।
ਚੱਲ ਮੈਂ ਬਾਈ ਨਾਲ ਗੱਲ ਕਰਕੇ ਦੇਖਦਾ, ਫਿਰ ਆਪਾਂ ਜਾਇਆ ਕਰਾਂਗੇ ਚੰਗਾ ਕਾਲਜ।
ਚੰਗਾ।